ਅੱਜ ਜੋ ਘਟਨਾ ਵਾਪਰੀ ਹੈ ਪੂਣੇ ਦੇ ਵਿੱਚ, 5:45 ਤੇ ਸਵੇਰ ਦੇ ਇੱਕ ਕੁੜੀ ਦੇ ਨਾਲ ਭਰੇ ਬੱਸ ਸਟੈਂਡ ਦੇ ਵਿੱਚ ਖੜੀ ਬੱਸ ਦੇ ਵਿੱਚ ਇੱਕ ਬਲਾਤਕਾਰ ਵਰਗੀ ਘਟਨਾ ਵਾਪਰ ਜਾਂਦੀ ਹੈ।
ਜਦੋਂ ਲੜਕੀ ਚੜ੍ਹੀ ਹੈ ਨਾ ਮੁਸਕਾਨ, ਉਹਨੇ ਉਹਨੂੰ ਕਹਿਤਾ ਦੀਦੀ। ਜਦੋਂ ਉਹਨੇ ਉਹਨੂੰ ਦੀਦੀ ਕਹਿਤਾ ਬੰਦੇ ਨੇ, ਤੇ ਉਹ ਕੰਫਰਟੇਬਲ ਹੋ ਗਈ ਵੀ ਹਾਂ, ਇਹਨੇ ਮੈਨੂੰ ਭੈਣ ਮੰਨ ਲਿਆ ਤੇ ਸ਼ਾਇਦ ਮੈਂ ਸੇਫ ਹਾਂ। ਜਦੋਂ ਬੱਸ 'ਚ ਚੜ੍ਹਨ ਲੱਗੀ, ਲਾਈਟ ਚੱਲ ਨਹੀਂ ਰਹੀ ਸੀ, ਹਨੇਰਾ ਸੀ, ਉਦੋਂ ਬਾਅਦ ਹੀ ਉਹਦੇ ਨਾਲ। ਮੁੰਡੇ ਤਾਂ ਨਾ ਨਾਤੇ ਦੁੱਧ ਦੇ ਘੋੜੇ ਹੁੰਦੇ ਆ, ਕਹਿੰਦੇ ਨਾਤੇ ਘੋੜੇ ਹੁੰਦੇ ਆ, ਇਹਨਾਂ ਨੂੰ ਕੀ ਹੁੰਦਾ? ਫਿਰ ਕੁੜੀ ਮਾੜੀ ਆ, ਕੁੜੀ ਮੈਲੀ ਆ।
ਸਹੀ ਗੱਲ।
ਜਿਹੜੀ ਚੀਜ਼ 'ਚੋਂ ਅਸੀਂ ਜਨਮ ਲਿਆ, ਉਸ ਚੀਜ਼ ਪਿੱਛੇ ਅਸੀਂ ਐਡੇ ਪਾਗਲ ਹੋ ਰਹੇ ਹਾਂ ਕਿ ਅਸੀਂ ਅੱਜ ਤੱਕ ਰੇਪ ਤੱਕ ਦੀਆਂ ਜਿਹੜੀ ਹਰਕਤਾਂ ਕਰ ਰਹੇ ਹਾਂ। ਸ਼ਰਮ ਆਉਣੀ ਚਾਹੀਦੀ ਹੈ। ਬੱਸ ਦੇ ਵਿੱਚ ਇੱਕ ਲੜਕੀ ਜਾ ਰਹੀ ਸੀ, ਇੱਕ ਸਰਦਾਰ ਬੰਦਾ ਸੀ, ਗੁਰਸਿੱਖ ਸੀ, ਜਿਹਨੇ ਪੱਗ ਬੰਨ੍ਹੀ ਹੋਈ ਸੀ। ਲੜਕੀ ਬੈਠੀ ਹੈ, ਠੀਕ ਹੈ, ਜਿੱਥੇ ਆਪਾਂ ਕਹੀਏ ਵੀ ਸਰਦਾਰ ਬੈਠੇ ਨਾ ਸਾਨੂੰ ਮਾਣ ਹੁੰਦਾ ਵੀ ਅਸੀਂ ਸੇਫ ਆ ਇਹਨਾਂ ਨਾਲ, ਕਿਉਂਕਿ ਸਰਦਾਰਾਂ ਨੇ ਹੁਣ ਤੱਕ ਸਾਡੀਆਂ ਇੱਜ਼ਤਾਂ ਬਚਾਈਆਂ ਨੇ। ਤੁਹਾਨੂੰ ਯਾਦ ਹੀ ਹੋਊਗਾ 12 ਕਿਵੇਂ ਵੱਜਦੇ ਹੁੰਦੇ ਸੀ। ਸਰਦਾਰ ਵਿਅਕਤੀ ਉਹਦੇ ਥਾਈਸ ਤੇ ਟੱਚ ਕਰ ਰਿਹਾ। ਲੜਕੀ ਨੂੰ ਬਾਅਦ ਚੋਂ ਪਤਾ ਲੱਗਦਾ, ਲੜਕੀ ਸੋ ਰਹੀ ਹੁੰਦੀ ਆ, ਉਹਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹਨੇ ਉਹਦੇ ਇਸ ਕਰਕੇ ਮਤਲਬ ਕੱਪੜੇ ਦੇ ਵਿੱਚੋਂ ਕਮੀਜ਼ ਦੇ ਥੱਲੋਂ ਹੱਥ ਚੱਕਿਆ। ਉਹਨੇ ਕੱਪੜੇ ਛੋਟੇ ਪਾਏ ਨੇ, ਪਰ ਤੁਸੀਂ ਆਪਣੀ ਸੋਚ ਕਿਉਂ ਛੋਟੀ ਕੀਤੀ ਹੋਈ ਹੈ? ਬਾਹਰਲੇ ਮੁਲਕਾਂ ਦੇ ਵਿੱਚ ਵੀ ਕੁੜੀਆਂ ਛੋਟੇ ਕੱਪੜੇ ਪਾ ਕੇ ਘੁੰਮਦੀਆਂ ਨੇ, ਉੱਥੇ ਤਾਂ ਗੋਰੇ ਐ ਕਮਲੇ ਨਹੀਂ ਹੁੰਦੇ, ਉੱਥੇ ਤਾਂ ਕੋਈ ਰੇਪ ਨਹੀਂ ਆਉਂਦਾ। ਮੈਂ ਤਾਂ ਕੋਈ ਸੁਣਿਆ ਨਹੀਂ ਵੀ ਰੇਪ ਹੋ ਗਿਆ।
20 ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਦੇਸ਼ ਦੇ ਵਿੱਚ ਬਲਾਤਕਾਰ ਹੁੰਦਾ ਹੈ। ਇਵਨ ਕਿ ਆਪਾਂ ਗੱਲਾਂ ਕਰ ਰਹੇ ਹਾਂ ਤਾਂ ਕੀ ਪਤਾ ਕਿਸ ਔਰਤ ਦੇ ਨਾਲ ਬਲਾਤਕਾਰ ਹੋ ਰਿਹਾ ਹੋਵੇ। ਕੁਝ ਦਿਨ ਕੈਂਡਲ ਮਾਰਚ ਕੱਢਿਆ ਜਾਂਦਾ, ਕੁਝ ਦਿਨ ਰੋਲਾ ਰੱਪਾ ਕੀਤਾ ਜਾਂਦਾ, ਹਾਲਾਂਕਿ ਉਸ ਤੋਂ ਬਾਅਦ ਕੁਝ ਵੀ ਨਹੀਂ ਹੁੰਦਾ।
ਇੱਥੇ ਤਾਂ ਰੇਪ ਕਰਕੇ ਬਾਬੇ ਜੇਲ੍ਹਾਂ 'ਚ ਬੈਠੇ, ਉਹਨਾਂ ਨੂੰ ਨਹੀਂ ਕਦੇ ਸਜ਼ਾ ਹੋਈਆਂ, ਬਾਰ-ਬਾਰ ਪਰੋਲਾਂ ਤੇ ਆ ਜਾਂਦੇ ਨੇ। ਤੁਸੀਂ ਇਸ ਦੇਸ਼ ਦੀ ਗੱਲ ਕਰ ਰਹੇ ਹੋ। ਕੁੜੀ ਦਾ ਰੇਪ ਹੋ ਰਿਹਾ ਤੇ ਪੁਲਿਸ ਗਈ ਤੇ ਪੁਲਿਸ ਨੇ ਬਚਾ ਲਿਆ।
ਨਹੀਂ।
ਇਹ ਸਾਨੂੰ ਖਬਰਾਂ ਹੀ ਸੁਣਨ ਨੂੰ ਮਿਲਦੀਆਂ ਕਿ ਹੋ ਗਿਆ, ਫੇਰ ਪੁਲਿਸ ਉੱਤੇ ਗਈ ਯਾਰ, ਫਿਰ ਕੀ ਫਾਇਦਾ, ਫਿਰ ਕੀ ਫਾਇਦਾ ਕਿ ਤੁਸੀਂ ਜਾਂ ਤਾਂ ਬਚਾਉਂਦੇ ਜਾ ਕੇ।
ਹੋਣ ਤੋਂ ਬਾਅਦ। ਜਦੋਂ ਇਹ ਘਟਨਾ ਵਾਪਰੀ, ਪੜ੍ਹੀ ਗਈ, ਤਾਂ ਉਹ ਤੋਂ ਬਾਅਦ ਇੱਕ ਸਵਾਲ ਨਿਕਲ ਕੇ ਸਾਹਮਣੇ ਆਉਂਦਾ ਕਿ ਕੁੜੀਆਂ ਨੂੰ ਹੁਣ ਦੀਦੀ ਕਹਿਣ ਵਾਲਿਆਂ ਤੋਂ ਵੀ ਡਰਨਾ ਪਊ।
ਕੁੜੀਆਂ ਇੰਡੀਪੈਂਡੈਂਟ ਨੇ, ਜ਼ਿੰਦਗੀ 'ਚ ਕਾਮਯਾਬ ਹੋ ਚੁੱਕੀਆਂ ਨੇ, ਬੰਦਿਆਂ ਦੇ ਬਰਾਬਰ ਕੰਮ ਕਰ ਰਹੀਆਂ ਨੇ, ਪਰ ਕੁੜੀਆਂ ਨੂੰ ਫਿਰ ਵੀ ਬੁਰਾ ਹੀ ਸੁਣਨਾ ਪੈਂਦਾ। ਕੁੜੀ ਜ਼ਿੰਦਗੀ 'ਚ ਜਿੰਨੇ ਮਰਜ਼ੀ ਸੈਕਰੀਫਾਈਸ ਕਰ ਲੇ, ਸਭ ਕੁਝ ਕਰ ਲੇ, ਪਰ ਕਹਿੰਦੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੰਨਾ ਰਿਗਾਰਡ ਦਿੱਤਾ, ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹਨਾ, ਕੁੜੀਆਂ ਨੂੰ ਲੈ ਕੇ ਜਗਤ ਜਨਨੀ ਦਾ ਇੱਕ ਨਾਮ ਦਿੱਤਾ, ਪਰ ਉਸੇ ਜਗਤ ਜਨਨੀ ਨੂੰ ਤੁਸੀਂ ਗਲਤ ਬੋਲਦੇ ਹੋ। ਕੁੜੀਆਂ ਜੇ ਕਿਸੇ ਨੂੰ ਮੰਨ ਲਓ ਵੀ ਮਿਲਦੀਆਂ ਨਾ ਕਿਸੇ ਮੇਲ ਪਰਸਨ ਨੂੰ, ਤਾਂ ਉਹਨਾਂ ਨੂੰ ਨਾ ਆਪਣੇ ਆਪ ਨੂੰ ਸੇਫ ਜਾਂ ਸਹੀ ਦਿਖਾਉਣ ਲਈ ਵੀ ਮੈਂ ਸਹੀ ਆ, ਵੀ ਮੈਂ ਗਲਤ ਕੁੜੀ ਨਹੀਂ, ਵੀ ਮੇਰੇ ਬਾਰੇ ਇਦਾਂ ਦਾ ਕੁਝ ਸੋਚੀਂ ਨਾ, ਤਾਂ ਉਹ ਪਹਿਲਾਂ ਹੀ ਕਹਿ ਦੇਣਗੇ ਵੀਰਾ। ਆਪਣੇ ਮੁੰਡਿਆਂ ਨੂੰ ਪੁੱਛਿਆ ਕਿ ਤੁਸੀਂ ਰਾਤ ਬਾਹਰ ਰਹਿ ਰਹੇ ਹੋ, ਕਿਹਦੇ ਨਾਲ ਰਹਿ ਰਹੇ ਹੋ, ਕਿਉਂ ਰਹਿ ਰਹੇ ਹੋ, ਕਿੱਥੋਂ ਆਏ ਹੋ? ਐਨੀ ਹਿੰਮਤ ਕਿਸੇ ਵੀ ਘਰ ਦੇ ਨਹੀਂ ਪੈਂਦੀ, ਤੇ ਕੁੜੀਆਂ ਨੂੰ ਤਾਂ ਮਿੰਟ ਵਿੱਚ ਪੁੱਛ ਲਿਆ ਜਾਂਦਾ ਕਿੱਥੇ ਸੀ, ਕਿਉਂ ਸੀ।
ਸ਼ਰਮ ਨਹੀਂ ਆਉਂਦੀ ਐਡੀ ਮਾੜੀਆਂ ਗੱਲਾਂ, ਨਿੱਕੀ ਜਿਹੀ ਕੁੜੀ, 3 ਸਾਲ ਦੀ ਕੁੜੀ, ਕਹਿੰਦੇ ਹੋ ਕਿ ਹੁਣ ਛੋਟੀਆਂ ਛੋਟੀਆਂ ਨਾ ਕੁੜੀਆਂ ਪ੍ਰੈਗਨੈਂਟ ਹੋ ਗਈਆਂ। ਜਿੱਥੇ ਬੱਚੀਆਂ ਪੜ੍ਹਦੀਆਂ, ਇਦਾਂ ਨੂੰ ਵੀ ਕਰਨਾ ਚਾਹੀਦਾ ਵੀ ਜੇ ਤੁਹਾਡੇ ਨਾਲ ਕੋਈ ਤੁਹਾਨੂੰ ਬੈਡ ਟੱਚ ਕਰ ਰਿਹਾ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਨੂੰ ਮਤਲਬ ਬੰਦਾ ਪੜ੍ਹਨਾ ਆਉਣਾ ਚਾਹੀਦਾ, ਤੁਹਾਨੂੰ ਸਿਖਾਓ ਕਿ ਤੁਸੀਂ ਆਮ ਕਿਸੇ ਨਾਲ ਇਦਾਂ ਗੱਲ ਨਹੀਂ ਕਰਨੀ। ਕੁਝ ਚੀਜ਼ਾਂ ਨੇ ਜਿਹੜੀਆਂ ਸਮਝਾਉਣੀਆਂ ਚਾਹੀਦੀਆਂ ਵੀ ਹਰ ਕਿਸੇ ਨਾਲ ਫਰੈਂਕ ਵੀ ਨਹੀਂ ਹੋਣਾ ਚਾਹੀਦਾ। ਕਹਿੰਦੇ ਰਾਤ ਨੂੰ ਕੁੜੀਆਂ ਸੇਫ ਨਹੀਂ ਤੇ ਦਿਨ ਕਿਹੜਾ ਸੇਫ ਨੇ, ਹਨਾ? ਜਿਨ੍ਹਾਂ ਨੇ ਮਨ ਦੇ ਵਿੱਚ ਆਪਣੇ ਗੰਦ ਭਰ ਰੱਖਿਆ ਹੈ, ਉਹ ਆਪਣੀ ਗੰਦਗੀ ਕਿਤੇ ਵੀ ਵਖੇਰਦੇ ਹੈਗੇ। ਮੈਂ ਇਹ ਕਹਿਣਾ ਚਾਹੂੰਗੀ, ਤੁਸੀਂ ਮੇਰੀਆਂ ਭੈਣਾਂ ਹੋ, ਜੇਕਰ ਕਿਸੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੁੰਦਾ, ਜੇ ਤੁਹਾਨੂੰ ਲੱਗਦਾ ਕਿ ਸਾਹਮਣੇ ਵਾਲਾ ਬੰਦਾ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਆਪਦੀ ਆਵਾਜ਼ ਬੁਲੰਦ ਕਰੋ, ਉਹਨੂੰ ਇਗਨੋਰ ਨਾ ਕਰਿਓ, ਸੁਖਾਲਾ ਨਾ ਕਰਿਓ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਖਾਸ ਗੱਲਬਾਤ ਦੇ ਵਿੱਚ। ਅੱਜ ਬਲਾਤਕਾਰ ਦੇ ਉੱਤੇ ਗੱਲ ਕਰਾਂਗੇ। ਉਹੀ ਬਲਾਤਕਾਰ ਜੋ ਆਏ ਦਿਨ ਜਿਹੜਾ ਸ਼ਬਦ ਖਬਰਾਂ ਦੇ ਵਿੱਚ ਬਣਿਆ ਰਹਿੰਦਾ ਹੈ, ਉਹੀ ਬਲਾਤਕਾਰ ਜਿਸ ਤੋਂ ਬਾਅਦ ਮੋਮਬੱਤੀਆਂ ਜਗਾਈਆਂ ਜਾਂਦੀਆਂ ਨੇ, ਉਹੀ ਬਲਾਤਕਾਰ ਜਿਸ ਤੋਂ ਬਾਅਦ ਟਵਿੱਟਰ ਤੇ ਅਕਸਰ ਟ੍ਰੈਂਡ ਕਰਨ ਲੱਗ ਜਾਂਦਾ ਹੈ #JusticeForHer। ਇਹ ਉਹੀ ਬਲਾਤਕਾਰ ਹੈ ਜਿਸ ਤੋਂ ਬਾਅਦ ਲੋਕ ਚੀਕਾਂ ਸੁਣਦੇ ਨੇ, ਲੋਕ ਮਾਤਮ ਮਨਾਉਂਦੇ ਨੇ, ਪਰ ਹੁੰਦਾ ਕੀ ਹੈ ਉਸ ਤੋਂ ਬਾਅਦ? ਕੀ ਹੁੰਦਾ ਹੈ? ਅਗਲਾ ਬਲਾਤਕਾਰ ਹੋ ਜਾਂਦਾ ਹੈ। ਤਾਂ ਹੁਣ ਜਦੋਂ ਤੱਕ ਪੋਡਕਾਸਟ ਸ਼ੁਰੂ ਹੋਊਗਾ, ਪੋਡਕਾਸਟ ਬਣੂਗਾ, ਐਡਿਟ ਹੋਊਗਾ, ਤੁਹਾਡੇ ਤੱਕ ਪਹੁੰਚੂਗਾ, ਮੈਨੂੰ ਲੱਗਦਾ ਹੈ ਇਸ ਦਰਮਿਆਨ ਵੀ ਕਿਸੇ ਕੁੜੀ ਦੇ ਨਾਲ ਬਲਾਤਕਾਰ ਹੋ ਚੁੱਕਿਆ ਹੋਊਗਾ, ਕਿਉਂਕਿ ਭਾਰਤ ਦੇ ਵਿੱਚ ਬਲਾਤਕਾਰ ਦੀ ਜਿਹੜੀ ਗਿਣਤੀ ਹੈ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਮਹਿਲਾਵਾਂ ਦੇ ਖਿਲਾਫ ਜਿਹੜਾ ਅਪਰਾਧ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ, ਪਰ ਹੋ ਕੀ ਰਿਹਾ ਹੈ? ਇੱਕ ਹੋਰ ਅਪਰਾਧ ਹੋ ਰਿਹਾ। ਤਾਂ ਅੱਜ ਦੇ ਪੋਡਕਾਸਟ ਦੇ ਵਿੱਚ ਮੇਰੇ ਨਾਲ ਸਕਰੀਨ ਸ਼ੇਅਰ ਕਰਨ ਦੇ ਲਈ ਨੂਰ ਵਰਜੋਤ ਜੁੜੇ ਨੇ। ਬਹੁਤ ਬਹੁਤ ਸਵਾਗਤ ਹੈ ਨੂਰ ਤੁਹਾਡਾ।
ਸ਼ੁਕਰੀਆ।
ਅੱਜ ਇੱਕ ਘਟਨਾ ਵਾਪਰੀ ਹੈ ਪੁਣੇ ਦੇ ਵਿੱਚ, ਇੱਕ ਘਟਨਾ ਹੋਈ ਹੈ, ਹਨਾ? ਅਕਸਰ ਉਹ ਘਟਨਾ ਪੜ੍ਹਨ ਤੋਂ ਬਾਅਦ ਮੈਂ ਮਤਲਬ ਸੋਚਿਆ ਹੈ ਐਵੇਂ ਹੀ ਕਿ ਆਪਣੇ ਘਰ ਦੇ ਆਪਾਂ ਨੂੰ ਕਹਿੰਦੇ ਨੇ ਵੀ ਰਾਤ ਨੂੰ ਘਰੋਂ ਨਾ ਜਾਇਆ ਕਰੋ, ਹਨਾ, ਇਕੱਲੇ ਨਾ ਜਾਇਆ ਕਰੋ ਤੇ ਛੋਟੇ ਕੱਪੜੇ ਨਾ ਪਾਇਆ ਕਰੋ, ਹਨਾ? ਚਲੋ ਇਹ ਤਾਂ ਸਮਾਜ ਵੀ ਅਕਸਰ ਕੁੜੀਆਂ ਦੇ ਉੱਤੇ ਇਲਜ਼ਾਮ ਲਗਾਉਂਦਾ ਕਿ ਸ਼ਾਇਦ ਛੋਟੇ ਕੱਪੜੇ ਪਾਏ ਹੋਣਗੇ, ਪਰ ਅਕਸਰ ਜਿਹੜਾ ਇੱਕ ਲਾਈਨ ਮੈਨੂੰ ਯਾਦ ਆਈ ਵੀ ਹਨੇਰੇ ਦੇ ਵਿੱਚ ਘਰ ਨਾ ਛੱਡਿਆ ਕਰੋ, ਹਨੇਰੇ ਦੇ ਵਿੱਚ ਬਾਹਰ ਨਾ ਜਾਇਆ ਕਰੋ,
ਵੀ ਕੱਲੀਆਂ ਨਾ ਜਾਣ ਕੁੜੀਆਂ।
ਕੁੜੀਆਂ ਕੱਲੀਆਂ ਨਾ ਜਾਣ। ਪਰ ਅੱਜ ਜੋ ਘਟਨਾ ਵਾਪਰੀ ਹੈ ਪੁਣੇ ਦੇ ਵਿੱਚ, 5:45 ਤੇ ਸਵੇਰ ਦੇ ਇੱਕ ਕੁੜੀ ਦੇ ਨਾਲ ਭਰੇ ਬੱਸ ਸਟੈਂਡ ਦੇ ਵਿੱਚ ਖੜੀ ਬੱਸ ਦੇ ਵਿੱਚ ਇੱਕ ਬਲਾਤਕਾਰ ਵਰਗੀ ਘਟਨਾ ਵਾਪਰ ਜਾਂਦੀ ਹੈ।
ਸ਼ਰਮਨਾਕ।
ਤਾਂ ਉਹ ਕਿੰਨੀ ਕੁ ਸ਼ਰਮਨਾਕ ਘਟਨਾ ਹੋਵੇਗੀ।
ਕਹਿੰਦੇ ਰਾਤ ਨੂੰ ਕੁੜੀਆਂ ਸੇਫ ਨਹੀਂ ਤੇ ਦਿਨ ਕਿਹੜਾ ਸੇਫ ਨੇ, ਹਨਾ? ਜਿਨ੍ਹਾਂ ਨੇ ਮਨ ਦੇ ਵਿੱਚ ਆਪਣੇ ਗੰਦ ਭਰ ਰੱਖਿਆ ਹੈ, ਉਹ ਆਪਣੀ ਗੰਦਗੀ ਕਿਤੇ ਵੀ ਵਖੇਰਦੇ ਹੈਗੇ।
ਤੁਸੀਂ ਕਿਹਾ ਵੀ ਰਾਤ ਦੀ ਘਟਨਾ, ਵੀ ਕੁੜੀਆਂ ਨੂੰ ਬਾਹਰ ਨਾ ਕਹੋ, ਤੇ ਬਾਕੀ ਕੁੜੀਆਂ, ਇੱਕ ਨਾ ਗੱਲ ਹੁੰਦੀ ਹੈ ਵੀ ਕੁੜੀਆਂ ਆਪਣੇ ਮਤਲਬ ਭਰਾ ਨਾਲ ਜਾਂ ਆਪਣੇ ਪਿਓ ਨਾਲ ਹੀ ਸੇਫ ਨੇ, ਅਕਸਰ ਆਪਾਂ ਇਹ ਗੱਲਾਂ ਕਰਦੇ ਹਾਂ। ਇਹ ਗੱਲ ਸਹੀ ਵੀ ਆ, ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਕਈ ਗੱਲਾਂ ਆਈਆਂ ਕਿ ਇੱਕ ਫਾਦਰ ਨੇ ਆਪਣੀ ਬੇਟੀ ਦਾ ਰੇਪ ਕਰਤਾ, ਇੱਕ ਪਿੱਛੇ ਭਰਾ ਨੇ ਆਪਣੀ ਭੈਣ ਦਾ ਰੇਪ ਕਰਤਾ ਜਾਂ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਜੋ ਆ ਰਹੀਆਂ ਨੇ, ਫਿਰ ਅਸੀਂ ਇਹ ਗੱਲਾਂ ਨੂੰ ਕਿਵੇਂ ਮੰਨੀਏ ਵੀ ਅਸੀਂ ਆਪਦੇ ਘਰ ਦੇ ਵਿੱਚ ਹੀ ਸੇਫ ਨਹੀਂ ਹੈਗੇ ਤਾਂ ਅਸੀਂ ਬਾਹਰ ਕਿੱਥੇ ਜਾਵਾਂਗੇ? ਹੁਣ ਨਿਰਭੈ ਕਾਂਡ ਦੀ ਯਾਦ ਕਰਾ ਦਿੱਤੀ ਇਸ ਘਟਨਾ ਨੇ ਜਿਹੜੀ ਹੋਈ ਹੈ ਪੂਨੇ ਵਰਗੇ ਸ਼ਹਿਰ ਦੇ ਵਿੱਚ। ਦੇਖੋ ਵੀ ਆਹ ਚੀਜ਼ਾਂ ਵੀ ਹੋ ਸਕਦੀਆਂ ਨੇ, ਉਹ ਵੀ ਦਿਨ ਦਿਹਾੜੇ। ਕਾਰਨ ਕੀ ਹੋਇਆ? ਕਹਿੰਦੇ ਜਦੋਂ ਲੜਕੀ ਚੜ੍ਹੀ ਹੈ ਨਾ ਮੁਸਕਾਨ, ਉਹਨੇ ਉਹਨੂੰ ਕਹਿਤਾ ਦੀਦੀ। ਜਦੋਂ ਉਹਨੇ ਉਹਨੂੰ ਦੀਦੀ ਕਹਿਤਾ ਬੰਦੇ ਨੇ, ਤੇ ਉਹ ਕੰਫਰਟੇਬਲ ਹੋ ਗਈ ਵੀ ਹਾਂ, ਇਹਨੇ ਮੈਨੂੰ ਭੈਣ ਮੰਨ ਲਿਆ ਤੇ ਸ਼ਾਇਦ ਮੈਂ ਸੇਫ ਹਾਂ। ਜਦੋਂ ਬੱਸ ਚੜ੍ਹਨ ਲੱਗੀ, ਲਾਈਟ ਚੱਲ ਨਹੀਂ ਰਹੀ ਸੀ, ਹਨੇਰਾ ਸੀ, ਉਦੋਂ ਬਾਅਦ ਹੀ ਉਹਦੇ ਨਾਲ ਧੱਕਾ ਮੁੱਕੀ ਹੋਈ।
ਹਾਲਾਂਕਿ ਜਦੋਂ ਆਪਾਂ ਵੀ ਸਫ਼ਰ ਕਰਦੇ ਹਾਂ ਤਾਂ ਕੋਈ ਅਣਜਾਣ ਸ਼ਖਸ ਆਪਾਂ ਨੂੰ ਮਿਲਦਾ ਹੈ, ਜੇ ਉਹ ਦੀਦੀ ਕਹਿ ਦਿੰਦਾ ਤਾਂ ਆਮ ਵਰਗੀ ਗੱਲ ਹੁੰਦੀ ਹੈ ਕਿ ਕੁੜੀ ਉਸ ਤੇ ਭਰੋਸਾ ਕਰ ਲੈਂਦੀ ਹੈ, ਕਿਉਂਕਿ
ਸੇਫ ਮਹਿਸੂਸ ਹੋ ਜਾਂਦਾ ਵੀ ਹਾਂ, ਇਹ ਬੰਦਾ ਗਲਤ ਨਹੀਂ ਹੋਊਗਾ।
ਭਰਾ ਵਰਗਾ ਆਸਰਾ ਉਹ ਭਾਲਦੀ ਹੈ ਹਨਾ ਉਸ ਅਣਜਾਣ ਸ਼ਖਸ ਤੋਂ। ਪਰ ਉਸਨੇ ਕਿਹਾ ਕਿ ਤੁਹਾਡੀ ਬੱਸ ਇੱਥੇ ਨਹੀਂ ਹੈਗੀ, ਤੁਹਾਡੀ ਬੱਸ ਤਾਂ ਦੂਜੇ ਸਟੈਂਡ ਤੇ ਖੜੀ ਹੈ, ਤੇ ਉਹ ਉੱਥੋਂ ਤੱਕ ਬਕਾਇਦਾ ਉਹਨੂੰ ਲੈ ਕੇ ਵੀ ਜਾਂਦਾ ਹੈ ਤੇ ਉਹਨੂੰ ਕਹਿੰਦਾ ਵੀ ਕੁੜੀ ਚਲੋ ਪਹਿਲਾਂ ਝਿਜਕਦੀ ਵੀ ਹੈ, ਪਰ ਉਹਨੂੰ ਭਰੋਸਾ ਦਿਵਾਉਂਦਾ, ਪੂਰੀ ਤਰ੍ਹਾਂ ਕੰਫਰਟੇਬਲ ਕਰਦਾ ਹੈ ਕਿ ਠੀਕ ਹੈ ਹਨਾ, ਇਹੀ ਤੁਹਾਡੀ ਬੱਸ ਹੈ, ਤੁਸੀਂ ਜਾਣਾ ਹੈ, ਤੁਸੀਂ ਚੜ੍ਹ ਜਾਓ। ਜਦੋਂ ਕੁੜੀ ਚੜ੍ਹਦੀ ਹੈ ਤਾਂ ਲਾਈਟਾਂ ਬੰਦ ਦੇਖ ਕੇ ਉਹ ਝਿਜਕਦੀ ਵੀ ਹੈ ਕਿਤੇ ਨਾ ਕਿਤੇ, ਪਰ ਫਿਰ ਉਹ ਦੀਦੀ ਸ਼ਬਦ ਉਹਨੂੰ ਯਾਦ ਆ ਜਾਂਦਾ ਹੈ ਤੇ ਫਿਰ ਉਹ ਚੜ੍ਹ ਵੀ ਜਾਂਦੀ ਹੈ ਉੱਥੇ। ਤੇ ਉਹ ਤੋਂ ਬਾਅਦ ਜੋ ਹੋਇਆ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੈ।
ਭਰਾ ਸ਼ਬਦ ਦਾ ਇਸਤੇਮਾਲ ਕਰਕੇ ਕਿਸੇ ਦੀ ਇੱਜ਼ਤ ਲੁੱਟਣਾ, ਮਤਲਬ ਭਰਾ ਇੰਨਾ ਹੀ ਸੌਖਾ ਹੋ ਗਿਆ ਕਿਸੇ ਨੂੰ ਭੈਣ ਕਹਿਣਾ ਅੱਜ ਕੱਲ। ਮਤਲਬ ਫਿਰ ਤਾਂ ਕਿਸੇ ਤੇ ਯਕੀਨ ਹੀ ਨਾ ਕਰੀਏ ਵੀ ਜੇ ਕਿਸੇ ਨੂੰ ਕੋਈ ਭੈਣ ਕਹਿ ਰਿਹਾ ਹੈ ਹਨਾ, ਤਾਂ ਬਲੀਵ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਭੈਣ ਕਹਿ ਕੇ ਤੁਸੀਂ ਮਨ ਦੇ ਵਿੱਚ ਐਡੀ ਗੰਦੀ ਸੋਚ ਰੱਖੀ ਹੋਈ ਹੈ, ਫਿਰ ਤਾਂ ਤੁਸੀਂ ਕਹੋ ਹੀ ਨਾ। ਰਿਐਲਿਟੀ ਆ, ਇਸ ਤਰ੍ਹਾਂ ਹੋ ਰਿਹਾਗਾ। ਜਿਵੇਂ ਅੱਜ ਕੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਆ, ਕੁੜੀਆਂ ਜੇ ਕਿਸੇ ਨੂੰ ਮੰਨ ਲਓ ਵੀ ਮਿਲਦੀਆਂ ਨਾ ਕਿਸੇ ਮੇਲ ਪਰਸਨ ਨੂੰ, ਤਾਂ ਉਹਨਾਂ ਨੂੰ ਨਾ ਆਪਣੇ ਆਪ ਨੂੰ ਸੇਫ ਜਾਂ ਸਹੀ ਦਿਖਾਉਣ ਲਈ ਵੀ ਮੈਂ ਸਹੀ ਆ, ਵੀ ਮੈਂ ਗਲਤ ਕੁੜੀ ਨਹੀਂ, ਵੀ ਮੇਰੇ ਬਾਰੇ ਇਦਾਂ ਦਾ ਕੋਈ ਸੋਚੀ ਨਾ, ਤਾਂ ਉਹ ਪਹਿਲਾਂ ਹੀ ਕਹਿ ਦੇਣਗੇ ਵੀਰਾ, ਬਾਈ, ਵੀਰੇ, ਵੀ ਉਹਨਾਂ ਨੂੰ ਇਹ ਕਹਿਣਾ ਪੈਂਦਾ। ਜੇ ਉਹ ਕਿਤੇ ਨਾਮ ਲੈ ਕੇ ਜਾਂ ਕੁਝ ਬੁਲਾ ਲੈਣ ਤਾਂ ਕਈ ਵਾਰ ਕੁੜੀਆਂ ਦੇ ਮਨ 'ਚ ਇਹ ਹੁੰਦਾ ਕਿ ਸਾਹਮਣੇ ਵਾਲਾ ਮੁੰਡਾ ਕਿਤੇ ਇਹ ਗੱਲ ਨਾ ਸੋਚੇ ਵੀ ਹਾਂ ਵੀ ਇੱਕੋ ਹੀ ਚੀਜ਼ ਆ, ਵੀ ਮੈਂ ਉਹਨੂੰ ਦੋਸਤ ਬਣਾ ਲਾਂ ਜਾਂ ਇਦਾਂ ਦਾ, ਮਤਲਬ ਇੱਕ ਸੇਫ ਸਾਈਡ ਲਈ ਇੱਕ ਵੀਰਾ ਸ਼ਬਦ ਦਾ ਇਸਤੇਮਾਲ ਹੁੰਦਾਗਾ। ਪਰ ਅੱਜ ਕੱਲ
ਹੁਣ ਤੱਕ ਆਪਾਂ ਕਹੀਏ ਹੁੰਦਾ ਸੀ, ਕਿਉਂਕਿ ਅੱਜ ਉਸ ਸ਼ਖਸ ਨੇ ਜਦੋਂ ਦੀਦੀ ਕਿਹਾ ਤਾਂ ਉਹ ਕਿਤੇ ਨਾ ਕਿਤੇ ਕੰਫਰਟੇਬਲ ਫੀਲ ਹੋ ਗਈ ਹਨਾ, ਭਰਾ ਵਰਗਾ ਉਹਨੇ ਮਹਿਸੂਸ ਕੀਤਾ ਉਹਨੂੰ। ਤੇ ਜਦੋਂ ਇਹ ਘਟਨਾ ਵਾਪਰੀ, ਪੜ੍ਹੀ ਗਈ, ਤਾਂ ਉਹ ਤੋਂ ਬਾਅਦ ਇੱਕ ਸਵਾਲ ਨਿਕਲ ਕੇ ਸਾਹਮਣੇ ਆਉਂਦਾ ਕਿ ਕੁੜੀਆਂ ਨੂੰ ਹੁਣ ਦੀਦੀ ਕਹਿਣ ਵਾਲਿਆਂ ਤੋਂ ਵੀ ਡਰਨਾ ਪਵੇਗਾ, ਕਿ ਕੁੜੀਆਂ ਨੂੰ ਹੁਣ ਇਕੱਲੇ ਸਫ਼ਰ ਕਰਨ ਤੋਂ ਵੀ ਡਰਨਾ ਪਵੇਗਾ, ਕਿ ਕੁੜੀਆਂ ਭਰੇ ਬੱਸ ਸਟੈਂਡ ਦੇ ਵਿੱਚ ਵੀ ਸੁਰੱਖਿਅਤ ਨਹੀਂ ਹਨ।
ਡਰ ਲੱਗਦਾ ਕੁੜੀਆਂ ਇੰਡੀਪੈਂਡੈਂਟ ਨੇ, ਜ਼ਿੰਦਗੀ 'ਚ ਕਾਮਯਾਬ ਹੋ ਚੁੱਕੀਆਂ ਨੇ, ਬੰਦਿਆਂ ਦੇ ਬਰਾਬਰ ਕੰਮ ਕਰ ਰਹੀਆਂ ਨੇ, ਪਰ ਕੁੜੀਆਂ ਨੂੰ ਫਿਰ ਵੀ ਬੁਰਾ ਹੀ ਸੁਣਨਾ ਪੈਂਦਾ ਹੈ। ਕੁੜੀ ਜ਼ਿੰਦਗੀ 'ਚ ਜਿੰਨੇ ਮਰਜ਼ੀ ਸੈਕਰੀਫਾਈਸ ਕਰ ਲੇ, ਸਭ ਕੁਝ ਕਰ ਲੇ, ਪਰ ਕਹਿੰਦੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੰਨਾ ਰਿਗਾਰਡ ਦਿੱਤਾ, ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਹਨਾ, ਕੁੜੀਆਂ ਨੂੰ ਲੈ ਕੇ ਜਗਤ ਜਨਨੀ ਦਾ ਇੱਕ ਨਾਮ ਦਿੱਤਾ, ਪਰ ਉਸੇ ਜਗਤ ਜਨਨੀ ਨੂੰ ਤੁਸੀਂ ਗਲਤ ਬੋਲਦੇ ਹੋ, ਆਪਦੀਆਂ ਹਵਸੀ ਨਜ਼ਰਾਂ ਦੇ ਨਾਲ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਹੋ। ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਇੱਕ ਕੁੜੀ ਇੱਕ ਅਫਸਰ ਬਣ ਜਾਂਦੀ ਹੈ, ਮਿਹਨਤ ਕਰਕੇ ਸਭ ਕਰਦੀ ਹੈ, ਫਿਰ ਵੀ ਉਹਨੂੰ ਆਹ ਚੀਜ਼ਾਂ ਦੇਖਣੀਆਂ ਪੈਂਦੀਆਂ। ਮੁਸਕਾਨ, ਤੁਸੀਂ ਵੀ ਇਸ ਪ੍ਰੋਫੈਸ਼ਨ ਦੇ ਵਿੱਚ ਹੋ, ਮੈਂ ਵੀ ਇਸ ਪ੍ਰੋਫੈਸ਼ਨ 'ਚ, ਹਰ ਕੁੜੀ ਆਪਣੇ ਇੰਡੀਪੈਂਡੈਂਟ ਹੈ। ਸੋ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਹਰ ਇੱਕ ਕੁੜੀ ਨੂੰ ਦੇਖਣੀ ਪੈਂਦੀਆਂ। ਮੈਨੂੰ ਨਹੀਂ ਲੱਗਦਾ ਕੋਈ ਕੁੜੀ ਇਦਾਂ ਦੀ ਹੋਊਗੀ ਜਿਹਦੇ ਨਾਲ ਕਿਸੇ ਨੇ ਕਿਸੇ ਨੂੰ ਕੋਈ ਪੁੱਠਾ ਨਹੀਂ ਬੋਲਿਆ ਹੋਊ, ਜਿਹਦੇ ਨਾਲ ਕੋਈ ਮਾੜੀ ਹਰਕਤ ਨਹੀਂ ਹੋਊਗੀ। ਜੇ ਬਿਆਨ ਕਰਨ ਤੇ ਆ ਜਾਈਏ ਤਾਂ ਗੱਲਾਂ ਬਹੁਤ ਨੇਗੀਆਂ। ਤੁਸੀਂ ਰੇਪ ਦੀ ਗੱਲ ਕੀਤੀ, ਇਹ ਤਾਂ ਘਟਨਾ ਮੀਡੀਆ 'ਚ ਆ ਗਈ, ਇਹ ਤਾਂ ਗੱਲ ਸੁਣ ਲਈ ਆਪਾਂ। ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਹਦੀਆਂ ਕਦੇ ਰਿਪੋਰਟਾਂ ਹੀ ਨਹੀਂ ਦਰਜ ਹੋਈਆਂ ਤੇ ਕਈਆਂ ਨੇ ਆਵਾਜ਼ ਹੀ ਨਹੀਂ ਉਠਾਈ।
ਹਾਂ, ਇਹ ਅਪਰਾਧ ਹੋਣ ਤੋਂ ਬਾਅਦ ਜਦੋਂ ਪੜ੍ਹੇ ਗਏ ਹਨਾ ਆਂਕੜੇ, ਜਦੋਂ ਮੈਂ ਪੜ੍ਹੇ ਤਾਂ ਆਂਕੜੇ ਵੀ ਹੈਰਾਨ ਕਰ ਦੇਣ ਵਾਲੇ ਸੀ। ਕਹਿੰਦੇ ਵੀ ਜਦੋਂ 2024 ਦੇ ਵਿੱਚ ਆਂਕੜੇ ਜਦੋਂ ਦੱਸੇ ਗਏ ਤਾਂ ਕਿਹਾ ਗਿਆ ਵੀ ਘੰਟੇ ਦੇ ਵਿੱਚ ਇੱਕ ਜਿਹੜੀ ਔਰਤ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਔਰਤਾਂ ਦੇ ਨਾਲ ਬਲਾਤਕਾਰ ਹੁੰਦਾ। ਮਤਲਬ 20 ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਦੇਸ਼ ਦੇ ਵਿੱਚ ਬਲਾਤਕਾਰ ਹੁੰਦਾ ਹੈ। ਇਵਨ ਕਿ ਆਪਾਂ ਗੱਲਾਂ ਕਰ ਰਹੇ ਹਾਂ ਤਾਂ ਕੀ ਪਤਾ ਕਿਸ ਔਰਤ ਦੇ ਨਾਲ ਬਲਾਤਕਾਰ ਹੋ ਰਿਹਾ ਹੋਵੇ। ਤਾਂ ਹੀ ਸ਼ੁਰੂ ਦੇ ਵਿੱਚ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਤੱਕ ਇਹ ਪੋਡਕਾਸਟ ਪਵੇਗਾ, ਕੀ ਪਤਾ ਉਦੋਂ ਤੱਕ ਵੀ ਕਿਸੇ ਕੁੜੀ ਦੀਆਂ ਚੀਕਾਂ ਸੁਣੀਆਂ ਜਾ ਚੁੱਕੀਆਂ ਹੋਣਗੀਆਂ ਤੇ ਹੁੰਦਾ ਉਹ ਤੋਂ ਬਾਅਦ ਕੁਝ ਵੀ ਨਹੀਂ। ਕੁਝ ਦਿਨ ਕੈਂਡਲ ਮਾਰਚ ਕੱਢਿਆ ਜਾਂਦਾ, ਕੁਝ ਦਿਨ ਰੋਲਾ ਰੱਪਾ ਕੀਤਾ ਜਾਂਦਾ, ਹਾਲਾਂਕਿ ਉਸ ਤੋਂ ਬਾਅਦ ਕੁਝ ਵੀ ਨਹੀਂ ਹੁੰਦਾ। ਜਦੋਂ ਹੁਣ ਇੱਕ ਵਧੀਆ ਗੱਲ ਜਿਹੜੀ ਮੈਂ ਤੁਹਾਨੂੰ ਕਵਾਂ ਕਿ ਜਦੋਂ ਮੈਂ ਇਹ ਚੀਜ਼ ਨੋਟਿਸ ਕੀਤੀ, ਮੈਂ ਤੁਹਾਨੂੰ ਪੁੱਛਿਆ ਰੇਪ ਦੇ ਬਾਰੇ, ਤਾਂ ਨਿਰਭਿਆ ਕਾਂਡ ਦਾ ਤੁਸੀਂ ਜ਼ਿਕਰ ਕੀਤਾ, ਕਿਉਂਕਿ ਨਿਰਭਿਆ ਕਾਂਡ ਇੱਕ ਅਜਿਹਾ ਕਾਂਡ ਸੀਗਾ, 2012 ਦੇ ਵਿੱਚ ਇਹ ਕਾਂਡ ਹੋਇਆ। ਉਸ ਤੋਂ ਬਾਅਦ ਅੱਜ ਤੱਕ ਜਿਹੜਾ ਵੀ ਕੋਈ ਰੇਪ ਕੇਸ ਹੋਇਆ, ਉਸ ਦੇ ਵਿੱਚ ਨਿਰਭਿਆ ਕੇਸ ਦਾ ਜ਼ਿਕਰ ਜ਼ਰੂਰ ਹੋਇਆ। 2019 ਦੇ ਵਿੱਚ, 2018 ਦੇ ਵਿੱਚ ਜਦੋਂ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਇੱਕ ਕੁੜੀ ਦੇ ਨਾਲ ਬਲਾਤਕਾਰ ਹੋ ਜਾਂਦਾ ਹੈ, 2019 ਦੇ ਵਿੱਚ ਜਦੋਂ ਹੈਦਰਾਬਾਦ ਦੇ ਵਿੱਚ ਇੱਕ ਵੈਟਰਨਰੀ ਡਾਕਟਰ ਦੇ ਨਾਲ ਬਲਾਤਕਾਰ ਹੋ ਜਾਂਦਾ ਹੈ, ਉਹਨਾਂ ਦੇ ਵਿੱਚ ਇੱਕ ਕੁੜੀ ਦੇ ਨਾਲ ਬਲਾਤਕਾਰ ਹੁੰਦਾ, ਤਾਂ ਇਹ ਸਾਰੀਆਂ ਘਟਨਾਵਾਂ ਦੇ ਵਿੱਚ ਇੱਕ ਚੀਜ਼ ਸਿਮਿਲਰ ਨਿਕਲ ਕੇ ਆਈ ਕਿ ਜ਼ਿਕਰ ਹੋਇਆ ਨਿਰਭਿਆ ਦਾ,
ਕਿਉਂਕਿ ਉਸੇ ਕੇਸ ਤੋਂ ਬਾਅਦ ਹੀ ਲੋਕ ਜਾਗੇ ਸੀ, ਕਈ ਕਾਨੂੰਨ ਉਸ ਤੋਂ ਬਾਅਦ ਬਣੇ, ਪਨਿਸ਼ਮੈਂਟਸ ਮਿਲਣ ਲੱਗੀਆਂ। ਹਾਲਾਂਕਿ ਸਾਡਾ ਸੰਵਿਧਾਨ ਬਹੁਤ ਸਟਰੋਂਗ ਹੈਗਾ, ਬਟ ਮੈਨੂੰ ਲੱਗਦਾ ਕਿ ਐਟ ਅ ਟਾਈਮ ਤੁਸੀਂ ਬੰਦੇ ਨੂੰ ਜਿਵੇਂ ਸਜ਼ਾ ਦੇਣੀ ਚਾਹੀਦੀ ਹੈ ਵੀ ਜੇ ਕਹਿ ਲਓ ਵੀ ਕਿਸੇ ਬੰਦੇ ਦਾ ਰੇਪ ਕਰਕੇ ਉਹਦੀ ਜ਼ਿੰਦਗੀ ਖਤਮ ਕਰਕੇ, ਪਿੱਛੇ ਡਾਕਟਰ ਦੀ ਡੈਥ ਹੋਈ ਸੀ ਐਮਬੀਬੀਐਸ, ਤੁਹਾਨੂੰ ਯਾਦ ਹੋਏਗਾ, ਉਹ ਬੰਦੇ ਨੇ ਕੀਤਾ ਐਂਡ ਉਹਨੂੰ ਕੀ ਹੋਇਆ?
ਕੋਲਕਾਤਾ ਮੈਡੀਕਲ ਕਾਲਜ ਦੇ ਵਿੱਚ ਕੁਝ ਵੀ ਨਹੀਂ।
ਉਮਰ ਕੈਦ ਦੀ ਸਜ਼ਾ ਦੇ ਨਾਲ ਗੁਨਾਹ ਮਾਫ ਨਹੀਂ ਹੋ
ਸਜ਼ਾ ਮਿਲੀ, ਹਾਂ ਠੀਕ ਹੈ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਵੀ ਕਿਹਾ ਵੀ ਸਾਨੂੰ ਫਾਂਸੀ ਚਾਹੀਦੀ ਹੈ, ਇਹਨਾਂ ਨੂੰ ਫਾਂਸੀ ਦਿਓ, ਲੇਕਿਨ ਉਹ ਰੱਦ ਕਰ ਦਿੱਤੀ ਗਈ ਹਨਾ, ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਪਰ ਇੱਕ ਗੱਲ ਹੈ ਵੀ 2012 ਤੋਂ ਬਾਅਦ ਸੰਵਿਧਾਨ ਦੇ ਵਿੱਚ ਬਲਾਤਕਾਰ ਦੀ ਪਰਿਭਾਸ਼ਾ ਤੱਕ ਬਦਲ ਦਿੱਤੀ ਗਈ ਸੀ ਕਿ ਹੁਣ ਜੇਕਰ ਬਿਨਾਂ ਮਰਜ਼ੀ ਦੇ ਤੁਸੀਂ ਸਰੀਰਕ ਸੰਬੰਧ ਬਣਾਉਂਦੇ ਹੋ ਤਾਂ ਉਹ ਵੀ ਬਲਾਤਕਾਰ ਮੰਨਿਆ ਜਾਵੇਗਾ। ਠੀਕ ਹੈ, ਬਹੁਤ ਸਾਰੀਆਂ ਜਿਹੜੀਆਂ ਧਾਰਾਵਾਂ ਸੀਗੀਆਂ ਹਨਾ ਲਗਾਈਆਂ ਗਈਆਂ, ਕਾਨੂੰਨ ਸਖਤ ਕੀਤੇ ਗਏ। ਕਹਿਣ ਦਾ ਮਤਲਬ ਇਹ ਹੈ ਜਦੋਂ ਬਲਾਤਕਾਰ ਦੀ ਪਰਿਭਾਸ਼ਾ ਹੀ ਬਦਲ ਦਿੱਤੀ ਗਈ, ਕਾਨੂੰਨ ਸਖਤ ਕੀਤੇ ਗਏ, ਪਰ ਹੋਇਆ ਕਿ ਅਖੀਰ ਦੇ ਵਿੱਚ ਕੀ ਕੁਝ ਵੀ ਨਹੀਂ। ਜਦੋਂ ਨਿਰਭਿਆ ਦਾ ਕੇਸ ਹੋਇਆ 2012 ਦੇ ਵਿੱਚ ਰੇਪ ਦਾ ਅੰਕੜਾ ਸੀਗਾ 2.44 ਲੱਖ, ਪਰ 2022 ਦੇ ਵਿੱਚ ਜੇ ਰੇਪ ਦਾ ਅੰਕੜਾ ਦੇਖੀਏ ਤਾਂ 4.45 ਲੱਖ ਰੇਪ ਦਾ ਅੰਕੜਾ, ਕਿਉਂਕਿ ਹਰ ਇੱਕ ਵੱਧਦੇ ਦਿਨ ਦੇ ਅੰਦਰ ਇੱਕ ਔਰਤ ਦੇ ਨਾਲ ਬਲਾਤਕਾਰ ਹੋ ਰਿਹਾ ਹੈ। ਦੇਸ਼ ਦੇ ਵਿੱਚ ਰੇਪ ਦਾ ਮਾਮਲਾ, ਦੇਸ਼ ਦੇ ਵਿੱਚ ਜੇ ਮਹਿਲਾਵਾਂ ਦੇ ਨਾਲ ਅਪਰਾਧ ਦੇ ਮਾਮਲੇ ਵੀ ਦੇਖੀਏ ਤਾਂ ਉਹ ਵੀ ਲਗਾਤਾਰ ਵੱਧ ਰਹੇ ਨੇ।
ਦੇਖੋ, ਹਰ ਤਰ੍ਹਾਂ ਦੀ ਘਰੇਲੂ ਹਿੰਸਾ ਬਾਹਰ ਵੀ ਔਰਤਾਂ ਨੂੰ ਵੇਖਣਾ ਪੈਂਦਾ, ਘਰ ਵੀ ਇਹ ਚੀਜ਼ ਵੇਖਣੀ ਪੈਂਦੀ। ਮੈਂ ਹੈਰਾਨ ਹੋ ਰਹੀ ਹਾਂ ਜਿਵੇਂ ਤੁਸੀਂ ਮੈਨੂੰ ਅੰਕੜੇ ਦੱਸੇ ਵੀ ਅਸੀਂ ਐਜੂਕੇਟ ਹੋ ਗਏ ਹਾਂ, ਹੁਣ ਤੁਸੀਂ ਕਿੱਥੇ ਤੋਂ ਵਿਕਸਿਤ ਭਾਰਤ ਆਪਣਾ, ਹਨਾ? ਜੇ ਵਿਕਸਿਤ ਭਾਰਤ ਤਾਂ ਹੋ ਗਿਆ, ਪਰ ਸੋਚ ਤੋਂ ਕਦੋਂ ਤੁਸੀਂ ਆਜ਼ਾਦ ਹੋਣਾ? ਅਸੀਂ ਇੰਡੀਪੈਂਡੈਂਸ ਡੇ ਮਨਾਉਂਦੇ ਆ ਵੀ ਅਸੀਂ ਆਜ਼ਾਦ ਹੋ ਗਏ, ਪਰ ਆ ਗੰਦੀ ਸੋਚ, ਇਹਨੂੰ ਕਦੋਂ ਤੁਸੀਂ ਉਹ ਕਰਨਾ? ਧੀਆਂ ਦੇ ਦਿਨ ਮਨਾਉਂਦੇ ਆ, ਮਾਵਾਂ ਦੇ ਦਿਨ ਮਨਾਉਂਦੇ ਆ, ਇੱਕ ਦਿਨ ਲਈ ਇਹਦਾ ਕੀ ਫਾਇਦਾ? ਜੇ ਤੁਸੀਂ ਮਤਲਬ ਜੇ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਿਵੇਂ ਉਹ ਕਹਿੰਦੇ ਨਾ, ਹੀਰ ਜੰਮੇ ਸਾਡੇ ਨਹੀਂ ਗਵਾਂਢੀਆਂ ਦੇ ਘਰੇ, ਇਹ ਕਹਿੰਦੇ ਕਿ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਤਾਂ ਮਾਵਾਂ ਤੇ ਬਾਕੀਆਂ ਦੀਆਂ ਸਾਡੇ ਲਈ ਕੁਛ ਨਹੀਂ।
ਗਵਾਂਢੀਆਂ ਦੇ ਜੰਮੇ।
ਮਤਲਬ ਇਦਾਂ ਕਿਉਂ, ਇਹ ਕਿਉਂ ਹੁੰਦਾ? ਰਾਹ 'ਚ ਤੁਰੀ ਜਾਂਦੀ ਕੁੜੀ ਨੂੰ ਵੇਖ ਕੇ ਥੋੜਾ ਜਿਹਾ ਟਾਈਮ ਹਨੇਰਾ ਹੋਊਗਾ, ਨਜ਼ਰਾਂ ਬਦਲ ਜਾਣਗੀਆਂ, ਤੁਸੀਂ ਖੁਦ ਹੀ ਕੰਫਰਟੇਬਲ ਨਹੀਂ ਫੀਲ ਕਰੋਗੇ, ਮੁਸਕਾਨ ਵੀ ਤੁਸੀਂ ਖੁਦ ਫੀਲ ਕਰੋ ਵੀ ਤੁਸੀਂ ਬਾਹਰ ਜਾ ਰਹੇ, ਤੁਹਾਨੂੰ ਲੱਗੂ ਵੀ ਸ਼ਾਇਦ ਮੈਂ ਕਿਸੇ ਨੂੰ ਨਾਲ ਲੈ ਜਾ।
ਕਰ ਲੈਂਦੇ ਨੇ ਮੁੰਡੇ।
ਕਿਉਂ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਹੋਇਆ ਵੀ ਸਾਡੀ ਕੁੜੀਆਂ ਡਰ ਰਹੀਆਂ? ਦੁਬਈ ਦੇ ਵਿੱਚ ਕੁੜੀਆਂ ਰਾਤ ਨੂੰ 3-3 4-4 ਵਜੇ ਤੱਕ ਘੁੰਮਦੀਆਂ ਨੇ, ਕੋਈ ਦਿੱਕਤ ਨਹੀਂ, ਕੋਈ ਕਿਸੇ ਤਰ੍ਹਾਂ ਦਾ
ਪਰ ਮੈਨੂੰ ਲੱਗਦਾ ਆਪਣੇ ਦੇਸ਼ ਦੇ ਵਿੱਚ ਵੀ ਔਰਤਾਂ ਸੁਰੱਖਿਅਤ ਨੇ। ਕਿਉਂ? ਕਿਉਂਕਿ ਜਦੋਂ ਤੱਕ ਉਹ ਕਿਸੇ ਨਾਲ ਗੱਲਬਾਤ ਨਾ ਕਰਨ, ਜਦੋਂ ਤੱਕ ਉਹ ਘਰ ਦੇ ਵਿੱਚ ਹੀ ਰਹਿਣ, ਕਿਸੇ ਅਜਨਬੀ ਦੇ ਨਾਲ ਉਹ ਰਿਸ਼ਤਾ ਨਾ ਜੋੜਨ, ਜਦੋਂ ਤੱਕ ਉਹ ਕੁੜੀਆਂ ਸਿਰਫ ਮੂੰਹ ਤੇ ਤਾਲਾ ਲਾ ਕੇ ਸਾਹ ਨਾ ਲੈਣ, ਉਦੋਂ ਤੱਕ ਕੁੜੀਆਂ ਸੁਰੱਖਿਅਤ ਨੇ ਇਸ ਦੇਸ਼ ਦੇ ਵਿੱਚ। ਤੇ ਜਦੋਂ ਗੱਲ ਨਿਰਭਿਆ ਕਾਂਡ ਦੀ, ਹੁਣ ਆਪਾਂ ਗੱਲ ਛੇੜੀ ਆ ਵੀ ਨਿਰਭਿਆ ਕਾਂਡ ਦੀ ਜਦੋਂ ਗੱਲ ਹੋਈ ਹੈ ਤਾਂ 2012 ਦੇ ਵਿੱਚ ਰਾਤ ਦਾ ਉਹ ਟਾਈਮ ਸੀਗਾ, ਤੇ ਇਸ ਕੇਸ ਦੇ ਵਿੱਚ ਜੇ ਦੇਖੀਏ ਤੇ ਨਿਰਭਿਆ ਕਾਂਡ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਇੱਕ ਚੀਜ਼ ਜਿਹੜੀ ਸਿਮਿਲਰ ਸੀਗੀ, ਬੱਸ ਸਿਮਿਲਰ ਸੀਗੀ, ਹਨਾ? ਦਿੱਲੀ ਦੇ ਬੱਸ ਸਟੈਂਡ ਦੇ ਵਿੱਚ ਇੱਕ ਚਿੱਟੇ ਰੰਗ ਦੀ ਬੱਸ, ਰਾਤ ਦਾ ਸਮਾਂ ਸੀ, ਇੱਕ 6 ਲੋਕ ਉਸ ਬੱਸ ਦੇ ਵਿੱਚ ਬੈਠੇ ਹੋਏ ਸੀ ਤੇ 6 ਲੋਕਾਂ ਦੇ ਵਿੱਚ ਇੱਕ ਮੁੰਡਾ ਤਾਕੀ ਤੇ ਖੜ ਕੇ ਨਿਰਭਿਆ ਤੇ ਉਸਦੇ ਦੋਸਤ ਨੂੰ ਕਹਿੰਦਾ ਹੈ ਵੀ ਚਲੋ ਕਿੱਥੇ ਜਾਣਾ। ਵਾਰ-ਵਾਰ ਉਹ ਇਹੀ ਕਹੀ ਜਾਵੇ ਵੀ ਚਲੋ ਕਿੱਥੇ ਜਾਣਾ, ਚਲੋ ਕਿੱਥੇ ਜਾਣਾ, ਤੇ ਚਲੋ ਕਿੱਥੇ ਜਾਣਾ ਤੋਂ ਬਾਅਦ ਜੋ ਹੋਇਆ ਉਹ ਸਾਰੇ ਦੇਸ਼ ਨੇ ਦੇਖਿਆ ਤੇ ਸਾਰੇ ਦੇਸ਼ ਨੇ ਉਸ ਲੜਕੀ ਨੂੰ ਇੱਕ ਨਾਂ ਵੀ ਦਿੱਤਾ ਨਿਰਭਿਆ ਦਾ, ਨਿਰਭਿਆ ਦਾ। ਤੇ 7 ਸਾਲ, 7 ਸਾਲ 3 ਮਹੀਨੇ 4 ਦਿਨਾਂ ਤੋਂ ਬਾਅਦ ਉਸ ਕੁੜੀ ਨੂੰ ਇਨਸਾਫ ਮਿਲਿਆ ਸੀ। ਤਾਂ ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਤਾਂ ਕਹਿੰਦੇ ਵੀ ਇਨਸਾਫ ਮਿਲਣ ਨਾਲੋਂ ਜ਼ਿਆਦਾ ਨਾ ਰੇਪ ਕਰਨਾ ਸੌਖਾ ਹੈ ਇਸ ਦੇਸ਼ ਦੇ ਵਿੱਚ, ਕਿਉਂਕਿ 7 ਸਾਲ, 7 ਸਾਲਾਂ ਦੀ ਉਮਰ ਇੱਕ ਕੁੜੀ, 13 ਦਿਨਾਂ ਦੀ, 13 ਦਿਨਾਂ ਦੀ ਉਹ ਜ਼ਹਿਮਤ ਤੋਂ ਬਾਅਦ ਉਹਦੀ ਡੈਥ ਹੋ ਗਈ, ਪਰ ਉਹਨੂੰ ਇਨਸਾਫ ਕਦੋਂ ਮਿਲਿਆ? 7 ਸਾਲਾਂ ਬਾਅਦ ਉਸ ਕੁੜੀ ਨੂੰ ਇਨਸਾਫ ਮਿਲਿਆ। ਤੇ ਇਸ ਦੇਸ਼ ਦੇ ਵਿੱਚ ਜੇਕਰ ਮੈਂ ਅੰਕੜਿਆਂ ਦੀ ਗੱਲ ਕਰਾਂ ਤਾਂ 27% ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਦੀ ਹੈ, ਪਰ ਜਿਹੜੇ 73% ਜਿਹੜੇ ਦੋਸ਼ੀ ਨੇ ਉਹ ਬਰੀ ਹੋ ਜਾਂਦੇ ਨੇ। ਕਿਉਂ ਬਰੀ ਹੋ ਜਾਂਦੇ ਨੇ? ਕਿਉਂਕਿ ਜਾਂ ਤਾਂ ਪੁਖਤਾ ਸਬੂਤ ਨਹੀਂ ਮਿਲਦੇ ਜਾਂ ਫਿਰ ਕੁੜੀ ਦੇ ਉੱਤੇ ਹੀ ਸਵਾਲ ਉਠਾਣੇ ਸ਼ੁਰੂ ਕਰ ਦਿੰਦੇ ਨੇ ਸੁਸਾਇਟੀ ਦੇ ਲੋਕ।
ਐਕਚੁਅਲ ਦੇ ਵਿੱਚ ਸਾਡੀ ਸੁਸਾਇਟੀ ਵੀ ਕੁਝ ਇਸ ਤਰ੍ਹਾਂ ਦੀ ਹੈ, ਜੇ ਕਿਸੇ ਕੁੜੀ ਨਾਲ ਗਲਤ ਹੁੰਦਾ ਨਾ ਤਾਂ ਇਹ ਕਹਿਣਗੇ ਕੁੜੀਓ ਗਲਤ ਸੀ, ਉਹਨੇ ਕੋਈ ਨਾ ਕੁਝ ਕੀਤਾ ਹੋਣਾ। ਜੇ ਕੋਈ ਮੁੰਡਾ ਕਿਸੇ ਕੁੜੀ ਦੇ ਮਗਰ ਜਾ ਰਿਹਾ, ਕੁੜੀ ਨੂੰ ਨਹੀਂ ਪਤਾ, ਉਹ ਪਿੱਛੇ ਆ ਰਿਹਾ, ਕੁਝ ਬੋਲ ਰਿਹਾ, ਉਹ ਘਰੇ ਵੀ ਇਹ ਕਿਸੇ ਨੂੰ ਕਹੂਗੀ ਤਾਂ ਮੇਰੇ ਮਗਰ ਉਹ ਕਹਿਣਗੇ ਕੁੜੀਓ ਗਲਤ ਸੀ, ਤੂੰ ਹੀ ਕੋਈ ਇਸ਼ਾਰਾ ਕੀਤਾ ਹੋਣਾ ਜਿਹੜਾ ਮੁੰਡਾ ਤੇਰੇ ਪਿੱਛੇ ਆਇਆ। ਹਰ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ, ਹਰ ਕੋਈ ਇਦਾਂ ਨਹੀਂ ਜੱਜ ਕਰਦਾ। ਦੂਜਾ ਬੰਦਾ ਤੁਹਾਡੇ ਮਗਰ ਆਇਆ। ਫੇਰ ਦੂਜੀ ਗੱਲ ਹੈ ਕਿ ਤੁਸੀਂ ਖੁੱਲ ਕੇ ਜੇ ਤੁਸੀਂ ਬੋਲਦੇ ਹੋ ਤਾਂ ਫਿਰ ਤੁਹਾਡੇ ਨਾਲ ਨਾ ਇੱਕ ਕਹਿੰਦੇ ਨਾ ਬੰਦੇ 'ਚ ਨਾ ਗੁੱਸਾ ਆ ਜਾਂਦਾ ਵੀ ਈਗੋ ਹਰਟ ਹੋ ਜਾਂਦੀ। ਤੁਸੀਂ ਕਿਸੇ ਬੰਦੇ ਨੂੰ ਬੋਲਦੇ ਹੋ ਕਿ ਤੂੰ ਇਹ ਗੱਲ ਕਿਉਂ ਕੀਤੀ, ਤੂੰ ਹੁੰਨਾ ਕੌਣ ਹੈ ਇਹ ਚੀਜ਼ ਕਰਨ ਵਾਲਾ, ਫਿਰ ਈਗੋ ਹਰਟ ਹੁੰਦੀ ਹੈ, ਫਿਰ ਜਾਣ ਕੇ ਹਰਾਸ ਕਰਨਾ। ਸੋ ਇਹ ਬਹੁਤ ਥਾਵਾਂ ਤੇ ਚੀਜ਼ਾਂ ਹੋ ਰਹੀਆਂ। ਅਸੀਂ ਕਹਿ ਲਈਏ ਵੀ ਦਫ਼ਤਰੀ ਕੰਮਾਂ ਕਾਜਾਂ ਦੌਰਾਨ ਵੀ ਕੁੜੀਆਂ ਇਸ ਚੀਜ਼ ਨੂੰ ਝੱਲ ਰਹੀਆਂ। ਕਿਉਂ ਝੱਲ ਰਹੀ? ਕਿਉਂਕਿ ਕੰਮ ਕਰਨਾ ਹੈ, ਪੈਸਾ ਕਮਾਉਣਾ ਹੈ, ਨਾਮ ਬਣਾਉਣਾ, ਪਰਿਵਾਰ ਵੀ ਦੇਖਣਾ। ਇੱਕ ਕੁੜੀ ਦੇ ਪਿੱਛੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਨੂੰ ਲੱਗਦਾ ਹੈ ਚਲੋ ਮੁੰਡਿਆਂ ਤੇ ਵੀ ਹੁੰਦੀ ਹੈ, ਬਟ ਇੱਕ ਕੁੜੀ ਜੋ ਹੈ ਉਹ ਆਪਣੇ ਪਿੰਡੇ ਤੇ ਹਰ ਚੀਜ਼ ਹੰਢਾਉਂਦੀ ਹੈ ਪਰ ਕਦੇ ਵੀ ਬੋਲਦੀ ਨਹੀਂ। ਸੋ ਮੈਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਘਟਨਾ, ਮਤਲਬ ਸਾਡੇ ਪਰਿਵਾਰ ਵਾਲੇ ਕਹਿਣਗੇ ਨਾ ਚੁੱਪ ਕਰ ਜਾ, ਰਹਿਣ ਦੇ, ਬਦਨਾਮੀ ਹੋ, ਕੱਲ ਨੂੰ ਦੂਜੇ ਘਰੇ ਜਾਣਾ, ਵਿਆਹ ਕਰਾਉਣਾ। ਇੱਕ ਤਾਂ ਸਾਡੇ ਘਰ ਦੇ ਜਾਂ ਸਾਡੇ ਕਈ ਜੋ ਸਾਨੂੰ ਸਮਝਾਉਣ ਵਾਲੀ ਗਲਤ ਗਾਈਡ ਕਰਦੇ ਨੇ। ਕਿਉਂ ਕਰਦੇ ਆ? ਜੇ ਅਸੀਂ ਚੁੱਪ ਬੈਠੇ ਤਾਂ ਹੀ ਦੂਜੇ ਬੰਦੇ ਦੀ ਹਿੰਮਤ ਪੈ ਰਹੀ ਹੈ ਕਿ ਇਹ ਹਰਕਤ ਦੁਬਾਰਾ ਹੋ ਰਹੀ ਹੈ। ਸਜ਼ਾ ਹੀ ਇੰਨੀ ਤਗੜੀ ਦਿੱਤੀ ਜਾਵੇ ਇਹਨਾਂ ਨੂੰ, ਇਹਨਾਂ ਨੂੰ ਸਬਕ ਹੀ ਇੰਨਾ ਭੈੜਾ ਸਿਖਾਇਆ ਜਾਵੇ ਕਿ ਅੱਗੇ ਤੋਂ ਇਹ ਚੀਜ਼ ਹੋਣ ਹੀ ਨਾ, ਕਰਨ ਵਾਲਾ ਡਰੇ। ਇਹਨਾਂ ਨੂੰ ਤਾਂ ਚੌਂਕ 'ਚ ਖੜਾ ਕੇ ਇਹਨਾਂ ਨੂੰ ਫਾਹੇ ਟੰਗਣਾ ਚਾਹੀਦਾ।
ਪਰ ਜੇਕਰ ਲੋਕਾਂ ਦੀ ਮੈਂਟੈਲਿਟੀ ਦੀ ਗੱਲ ਕਰੀਏ, ਰੇਪਿਸਟ ਦਾ ਜਿਹੜਾ ਵਕੀਲ ਸੀਗਾ ਉਹਦਾ ਔਨ ਸਕਰੀਨ ਉਹਨੇ ਇਹ ਚੀਜ਼ ਕਹੀ ਸੀ ਵੀ ਕੁੜੀ ਨੇ ਕੱਪੜੇ ਐਦਾਂ ਦੇ ਪਾਏ ਹੋਏ ਸੀਗੇ, ਕੁੜੀ ਰਾਤ ਦੇ ਸਮੇਂ ਕੁੜੀ ਬਾਹਰ ਕੀ ਕਰ ਰਹੀ ਸੀ, ਆਪਣੀ ਫੀਮੇਲ ਦੋਸਤ ਦੇ ਨਾਲ ਕੁੜੀ ਬਾਹਰ ਕੀ ਕਰ ਰਹੀ ਸੀ। ਜੇਕਰ ਕੁੜੀ ਬਾਹਰ ਹੈ ਤਾਂ ਉਸ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਕਿਉਂ ਨਹੀਂ ਪਤਾ ਸੀ ਵੀ ਕੁੜੀ ਇੱਥੇ ਹੈ? ਕਿਉਂ ਉਹਨਾਂ ਨੇ ਔਨ ਸਕਰੀਨ ਇਹ ਗੱਲ ਕਹੀ ਹੈ ਵੀ ਮੈਂ ਹਜੇ ਵੀ ਆਪਣੇ ਇਸ ਬਿਆਨ ਤੇ ਕਾਇਮ ਆ ਕਿ ਕੁੜੀ ਬਾਹਰ ਕੀ ਕਰ ਰਹੀ ਸੀ, ਕੁੜੀ ਨੇ ਕੱਪੜੇ ਕਿਸ ਤਰ੍ਹਾਂ ਦੇ ਪਾਏ ਹੋਏ ਸੀ।
ਕੁੜੀ ਨੂੰ ਜਵਾਬ ਦੇਣਾ ਪੈਂਦਾ ਹਰ ਚੀਜ਼ 'ਚ, ਮੁੰਡੇ ਜਵਾਬ ਦਿੰਦੇ ਆ? ਕਦੇ ਆਪਣੇ ਮੁੰਡਿਆਂ ਨੂੰ ਪੁੱਛਿਆ ਕਿ ਤੁਸੀਂ ਰਾਤ ਬਾਹਰ ਰਹਿ ਰਹੇ ਹੋ, ਕਿਹਦੇ ਨਾਲ ਰਹਿ ਰਹੇ ਹੋ, ਕਿਉਂ ਰਹਿ ਰਹੇ ਹੋ, ਕਿੱਥੋਂ ਆਏ ਹੋ? ਇੰਨੀ ਹਿੰਮਤ ਕਿਸੇ ਵੀ ਘਰ ਦੇ ਨਹੀਂ ਪੈਂਦੀ ਤੇ ਕੁੜੀਆਂ ਨੂੰ ਤਾਂ ਮਿੰਟ ਵਿੱਚ ਪੁੱਛ ਲਿਆ ਜਾਂਦਾ ਕਿੱਥੇ ਸੀ, ਕਿਉਂ ਸੀ। ਆਪਣੇ ਮੁੰਡਿਆਂ ਨੂੰ ਵੀ ਗਾਈਡ ਕਰੋ, ਉਹਨਾਂ ਨੂੰ ਵੀ ਸਮਝਾਓ ਵੀ ਬੇਟਾ ਕਿਸੇ ਕੁੜੀ ਨਾਲ ਗਲਤ ਨਹੀਂ ਕਰਨਾ, ਕਦੇ ਇਦਾਂ ਦੀ ਚੀਜ਼, ਇਹ ਚੀਜ਼ ਨਹੀਂ ਕਰਨੀ। ਗਾਈਡੈਂਸ ਜਿਹੜੀ ਹੈ ਨਾ ਤੁਹਾਨੂੰ ਤੁਹਾਡੇ ਘਰੋਂ ਮਿਲਦੀ ਹੈ, ਤੁਹਾਡੇ ਸਕੂਲੋਂ ਮਿਲਦੀ ਹੈ। ਅਸੀਂ ਗਾਈਡ ਕਰੀਏ। ਮੁੰਡਿਆਂ ਨੂੰ ਪਤਾ ਕੀ ਕਹਿੰਦੇ ਨੇ? ਮੁੰਡੇ ਤਾਂ ਨਾ ਨਾਤੇ ਦੁੱਧ ਦੇ ਘੋੜੇ ਹੁੰਦੇ ਆ, ਕਹਿੰਦੇ ਨਾਤੇ ਘੋੜੇ ਹੁੰਦੇ ਆ, ਇਹਨਾਂ ਨੂੰ ਕੀ ਹੁੰਦਾ? ਫਿਰ ਕੁੜੀ ਮਾੜੀ ਆ, ਕੁੜੀ ਮੈਲੀ ਆ। ਜਿਹੜੀ ਚੀਜ਼ ਚੋਂ ਅਸੀਂ ਜਨਮ ਲਿਆ ਉਸ ਚੀਜ਼ ਪਿੱਛੇ ਅਸੀਂ ਐਡੇ ਪਾਗਲ ਹੋ ਰਹੇ ਹਾਂ ਕਿ ਅਸੀਂ ਅੱਜ ਤੱਕ ਰੇਪ ਤੱਕ ਦੀਆਂ ਜਿਹੜੀ ਹਰਕਤਾਂ ਕਰ ਰਹੇ ਹਾਂ। ਸ਼ਰਮ ਆਉਣੀ ਚਾਹੀਦੀ ਅਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਯਾਰ ਕੀ ਚੀਜ਼ ਕਰ ਰਹੇ ਹਾਂ, ਵੀ ਸਿਰਫ ਇੱਕ ਚੀਜ਼ ਹੀ ਰਹਿ ਗਈ ਦੁਨੀਆ ਤੇ।
ਬਹੁਤ ਹੀ ਸ਼ਰਮਨਾਕ ਹੈ।
ਕਿਉਂਕਿ ਅੱਜ ਜੋ ਰੇਪ ਦੀ ਘਟਨਾ ਸਾਹਮਣੇ ਆਈ ਹੈ ਨਾ, ਇੱਕ ਕੁੜੀ ਉਹਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਬੱਸ ਦੇ ਵਿੱਚ ਜਾ ਕੇ ਉਸਨੇ ਆਪਣੇ ਦੋਸਤ ਨੂੰ ਫੋਨ ਕੀਤਾ ਤਾਂ ਉਸਨੇ ਕਿਹਾ ਵੀ ਤੂੰ ਸਲਾਹ ਲੈ, ਉਹਨੂੰ ਸਲਾਹ ਦਿੱਤੀ ਹੈ ਨਾ, ਸਲਾਹ ਲੈਣ ਵਾਸਤੇ ਉਸ ਕੁੜੀ ਨੇ ਫੋਨ ਕੀਤਾ ਹੋਣਾ ਤੇ ਉਹਨੇ ਕਿਹਾ ਵੀ ਤੂੰ ਪੁਲਿਸ ਦੇ ਵਿੱਚ ਇਸ ਦੀ ਸ਼ਿਕਾਇਤ ਦਰਜ ਕਰਵਾ, ਹਨਾ। ਪਰ ਇੱਕ ਗੱਲ ਜਿਹੜੀ ਸਾਹਮਣੇ ਆਈ ਵੀ ਉਹ ਹਿਸਟਰੀ ਸ਼ੀਟਰ ਸੀਗਾ। ਮਤਲਬ ਹਿਸਟਰੀ ਸ਼ੀਟਰ ਦਾ ਮਤਲਬ ਹੁੰਦਾ ਹੈ ਕਿ ਉਹਦਾ ਅਪਰਾਧਿਕ ਰਿਕਾਰਡ ਰਿਹਾ ਹੈ ਜਿਹਨੇ ਬਲਾਤਕਾਰ ਕੀਤਾ, ਚੇਨ ਸਨੈਚਿੰਗ ਕੀਤੀ, ਚੋਰੀ ਕੀਤੀ, ਬਲਾਤਕਾਰ ਕੀਤਾ, ਫਿਰ ਵੀ ਉਹ ਆਜ਼ਾਦ ਘੁੰਮ ਰਿਹਾ ਹੈ ਸੜਕਾਂ ਦੇ ਉੱਤੇ।
ਸ਼ਰੇਆਮ ਬਾਹਰ ਘੁੰਮ ਕਿਹਦੀ ਸ਼ਹਿ ਤੇ ਘੁੰਮ ਰਿਹਾ ਹੈ ਐਕਚੁਅਲ ਚ? ਕਿਹਦੀ ਸ਼ਹਿ ਤੇ ਘੁੰਮ ਰਿਹਾ? ਬਹੁਤ ਸਾਰੀਆਂ ਕੁੜੀਆਂ ਦੇ ਨਾਲ ਰੇਪ, ਮੋਸਟਲੀ ਕਹਿੰਦਾ ਗਰੀਬ ਘਰਾਂ ਦੀ ਕੁੜੀਆਂ ਦੇ ਨਾਲ ਰੇਪ ਹੋ ਗਏ, ਵੱਡਿਆਂ ਦੀਆਂ ਨਾਲ ਕਿਉਂ ਨਹੀਂ ਹੁੰਦੇ? ਕਿਉਂ? ਜੇਕਰ ਮੋਟੀ ਪਾਰਟੀ ਹੈ, ਜੇ ਉਹਨੇ ਗਲਤ ਕੀਤਾ ਤਾਂ ਪੈਸੇ ਦੇ ਦਮ ਤੇ ਤੁਸੀਂ ਬਚਾ ਲੋਗੇ? ਕੁੜੀ ਦੇ ਮਾਪਿਆਂ ਨੂੰ ਪੈਸੇ ਦੇ ਕੇ ਚੁੱਪ ਕਰਾ ਦੋਗੇ? ਯਾਰ, ਇਹ ਤਾਂ ਇੱਜ਼ਤ ਹੀ ਵੇਚਣ ਵਾਲਾ ਕੰਮ ਹੋ ਗਿਆ ਨਾ, ਤੁਸੀਂ ਪੈਸਿਆਂ 'ਚ ਇੱਜ਼ਤ ਹੀ ਖਰੀਦ ਲਈ ਕਿਸੇ ਦੀ। ਐਦਾਂ ਕਿਉਂ ਹੋ ਰਿਹਾ? ਇਹ ਗੱਲ ਨਹੀਂ ਸਮਝ ਆ ਰਹੀ ਵੀ ਕਰ ਕੀ ਰਹੇ ਨੇ। ਬੱਸ 'ਚ ਚੜ੍ਹੇ ਹੋ ਮੁਸਕਾਨ ਕਦੇ? ਸਫ਼ਰ ਕੀਤਾ?
ਬਿਲਕੁਲ।
ਕਦੇ ਕੋਈ ਘਟਨਾ ਵਾਪਰੀ ਤੁਹਾਡੇ ਨਾਲ ਇਸ ਤਰ੍ਹਾਂ ਦੀ?
ਆਏ ਦਿਨ ਅਕਸਰ ਜੇ ਨਹੀਂ ਵੀ ਵਾਪਰਦੀ ਤਾਂ ਦੇਖਦੇ ਆ ਲੋਕਾਂ ਦੀ ਮੈਂਟੈਲਿਟੀ ਹਨਾ, ਮੁੰਡਿਆਂ ਦੇ ਹਾਵ ਭਾਵ ਦੇਖਦੇ ਆ। ਪਰ ਚਲੋ ਸਾਰੇ ਮੁੰਡੇ ਗਲਤ ਨਹੀਂ ਹੁੰਦੇ, ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਮੁੰਡੇ ਗਲਤ ਨੇ, ਪਰ ਇਹ ਮੈਂਟੈਲਿਟੀ ਆ ਕਿੱਥੋਂ ਰਹੀ ਹੈ? ਹੁਣ ਮੋਬਾਈਲ ਫੋਨ ਦੀ ਜੇ ਮੈਂ ਗੱਲ ਕਰਾਂ ਤਾਂ ਛੋਟੇ ਛੋਟੇ ਬੱਚਿਆਂ ਦੇ ਕੋਲ ਮੋਬਾਈਲ ਫੋਨ ਨੇ, ਤੇ ਨਿਰਭੈ ਕੇਸ ਦੇ ਵਿੱਚ ਵੀ ਜਿਸ ਬੱਚੇ ਨੇ, ਬੱਚਾ ਮੈਂ ਉਹਨੂੰ ਕਹੂੰਗੀ ਨਾਬਾਲਿਗ ਸੀਗਾ, ਤੇ ਉਹਨੇ ਉਕਸਾਇਆ ਸੀਗਾ ਸਾਰੇ ਬਾਕੀ ਜਿਹੜੇ ਪੰਜ ਲੋਕ ਸੀਗੇ ਉਹਨਾਂ ਨੂੰ ਰੇਪ ਕਰਨ ਤੇ, ਕਿਉਂਕਿ ਉਹਨਾਂ ਨੇ ਕਿਹਾ ਵੀ ਜਦੋਂ ਕੁੜੀ ਚੜ੍ਹ ਕੇ ਬੈਠੀ ਤਾਂ ਉਹਦੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ ਸੀ, ਪਰ ਜਦੋਂ ਉਸ ਨਾਬਾਲਿਗ ਮੁੰਡੇ ਨੇ ਰੇਪ ਕਰਨ ਲਈ ਉਕਸਾਇਆ ਤਾਂ ਰੇਪ ਉਹਨਾਂ ਨੇ ਕੀਤਾ, ਉਹਨਾਂ ਦੇ ਵੱਲੋਂ ਰੇਪ ਕੀਤਾ, ਉਹਨਾਂ ਦੀ ਵੀ ਗਲਤੀ ਹੈ, ਪਰ ਉਸ ਮੁੰਡੇ ਨੇ ਸਰੀਰ ਦੇ ਵਿੱਚ ਲੋਹੇ ਦੀ ਰੋਡ ਪਾਈ ਸੀ ਉਹ ਨਾਬਾਲਿਗ ਮੁੰਡੇ ਨੇ। ਤਾਂ ਕਿੰਨੀ ਕੁ ਸ਼ਰਮਨਾਕ ਘਟਨਾ ਹੋਵੇਗੀ। ਤੇ ਬਾਅਦ ਦੇ ਵਿੱਚ ਪੰਜ ਲੋਕਾਂ ਨੂੰ ਫਾਂਸੀ ਦਿੱਤੀ ਗਈ ਸੀ, ਲੇਕਿਨ ਉਹ ਜੁਵੇਨਾਈਲ ਕੋਰਟ ਤੋਂ 3 ਸਾਲ ਦੀ ਸਜ਼ਾ ਤੋਂ ਬਾਅਦ ਉਹ ਬਾਹਰ ਆ ਗਿਆ ਸੀ।
ਇੱਥੇ ਤਾਂ ਰੇਪ ਕਰਕੇ ਬਾਬੇ ਜੇਲ੍ਹਾਂ 'ਚ ਬੈਠੇ, ਉਹਨਾਂ ਨੂੰ ਨਹੀਂ ਕਦੇ ਸਜ਼ਾ ਹੋਈਆਂ, ਬਾਰ-ਬਾਰ ਪਰੋਲਾਂ ਤੇ ਆ ਜਾਂਦੇ ਨੇ। ਤੁਸੀਂ ਇਸ ਦੇਸ਼ ਦੀ ਗੱਲ ਕਰ ਰਹੇ ਹੋ।
ਤਾਂ ਲੋਕਾਂ, ਇਹ ਭਾਰਤ ਏਦਾਂ ਦਾ ਦੇਸ਼ ਹੈ ਜਿੱਥੇ ਦੇਵੀ ਦੇਵਤਾਂ ਦੀ ਪੂਜਾ ਹੁੰਦੀ ਹੈ ਤੇ ਕੁੜੀਆਂ ਦੀ ਪੂਜਾ ਕੀਤੀ ਜਾਂਦੀ ਹੈ, ਕੁੜੀਆਂ ਨੂੰ ਮੰਨਿਆ ਜਾਂਦਾ ਹੈ।
ਕੰਜਕਾਂ ਮੰਨਦੇ ਸੀ ਤੇ ਉਹ ਛੋਟੀਆਂ ਛੋਟੀਆਂ ਕੰਜਕਾਂ ਦਾ ਰੇਪ ਹੁੰਦਾ ਸੁਣਦਾ ਹੁਣ।
ਬਿਲਕੁਲ।
ਸ਼ਰਮ ਨਹੀਂ ਆਉਂਦੀ ਐਡੀ ਮਾੜੀਆਂ ਗੱਲਾਂ? ਨਿੱਕੀ ਜਿਹੀ ਕੁੜੀ, 3 ਸਾਲ ਦੀ ਕੁੜੀ, ਕਹਿ ਲਓ ਕਿ ਹੁਣ ਛੋਟੀਆਂ ਛੋਟੀਆਂ ਨਾ ਕੁੜੀਆਂ ਪ੍ਰੈਗਨੈਂਟ ਹੋ ਗਈਆਂ। ਕਿਸੇ ਨੂੰ ਕਹਿੰਦੇ ਕੋਈ ਖਬਰ ਆਈ ਸੀ, ਛੋਟੀ ਜਿਹੀ 14 ਸਾਲ ਦੀ ਕੁੜੀ ਕਹਿੰਦੇ ਪ੍ਰੈਗਨੈਂਟ ਕਰਤੀ। ਬੱਚੀ ਨੂੰ ਕੀ ਪਤਾ ਹੋਊਗਾ ਯਾਰ? ਮੈਨੂੰ ਲੱਗਦਾ ਥੋੜਾ ਜਿਹਾ ਗਾਈਡ ਸਾਡੇ ਜਿੱਥੇ ਬੱਚੀਆਂ ਪੜ੍ਹਦੀਆਂ ਇਦਾਂ ਨੂੰ ਵੀ ਕਰਨਾ ਚਾਹੀਦਾ ਵੀ ਜੇ ਤੁਹਾਡੇ ਨਾਲ ਕੋਈ ਤੁਹਾਨੂੰ ਬੈਡ ਟੱਚ ਕਰ ਰਿਹਾ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਨੂੰ ਮਤਲਬ ਬੰਦਾ ਪੜ੍ਹਨਾ ਹੋਣਾ ਚਾਹੀਦਾ, ਤੁਹਾਨੂੰ ਸਿਖਾਓ ਕਿ ਤੁਸੀਂ ਆਮ ਕਿਸੇ ਨਾਲ ਇਦਾਂ ਗੱਲ ਨਹੀਂ ਕਰਨੀ। ਕੁਝ ਚੀਜ਼ਾਂ ਨੇ ਜਿਹੜੀਆਂ ਸਮਝਾਉਣੀਆਂ ਚਾਹੀਦੀਆਂ ਵੀ ਹਰ ਕਿਸੇ ਨਾਲ ਫਰੈਂਕ ਵੀ ਨਹੀਂ ਹੋਣਾ ਚਾਹੀਦਾ।
ਪਰ ਇਹ ਗੱਲ ਇੱਥੇ ਵੀ ਆ ਕੇ ਮੁੱਕਦੀ ਹੈ ਵੀ ਪ੍ਰਸ਼ਾਸਨ ਕਿੱਥੇ ਸੀ?
ਸਾਰੀ ਘਟਨਾ ਆਪਾਂ ਕਹਿ ਦਈਏ ਸੁਨਸਾਨ ਇਲਾਕੇ ਦੇ ਵਿੱਚ ਜੇ ਘਟਨਾ ਵਾਪਰੀ ਹੈ ਤਾਂ ਵੀ ਆਪਾਂ ਕਹਿ ਦਈਏ, ਪਰ ਇੱਕ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕਿਹਾ ਜਾਂਦਾ ਵੀ ਉਹ ਸਭ ਤੋਂ ਬਿਜ਼ੀ ਇਲਾਕਾ ਸੀਗਾ ਜਿਹੜਾ ਉਹ ਰੇਲਵੇ
ਕਹਿੰਦੇ ਚੌਂਕੀ ਨੇੜੇ ਹੀ ਪੈਂਦੀ ਸੀ ਨਾ ਉੱਥੇ, ਜਿੱਥੇ ਹਸਪਤਾਲ ਹੈ, ਰੇਲਵੇ ਸਟੇਸ਼ਨ ਹੈ, ਉੱਥੇ ਚੌਂਕੀ ਤਾਂ ਹੁੰਦੀ ਹੁੰਦੀ ਹੈ ਆਬਵੀਅਸਲੀ,
ਬੱਸ ਸਟੇਸ਼ਨ ਦੇ ਵਿੱਚ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਉੱਥੇ ਅਜਿਹੀ ਘਟਨਾ ਵਾਪਰੀ ਹੈ ਤਾਂ ਪ੍ਰਸ਼ਾਸਨ ਕਿੱਥੇ ਹੈ? ਸ਼ਾਇਦ ਪ੍ਰਸ਼ਾਸਨ ਕੁੰਭਕਰਨੀ ਨੀਂਦ ਉੱਥੇ ਸੋਇਆ ਹੋਇਆ
ਮੁਸਕਾਨ, ਤੁਸੀਂ ਕਦੇ ਕੋਈ ਖਬਰ ਸੁਣੀ ਆ ਵੀ ਕਦੇ ਵੀ ਕਿਸੇ ਕੁੜੀ ਦਾ ਰੇਪ ਹੋ ਰਿਹਾ ਤੇ ਪੁਲਿਸ ਗਈ ਤੇ ਪੁਲਿਸ ਨੇ ਬਚਾ ਲਿਆ?
ਨਹੀਂ।
ਇਹ ਸਾਨੂੰ ਖਬਰਾਂ ਹੀ ਸੁਣਨ ਨੂੰ ਮਿਲਦੀਆਂ ਕਿ ਹੋ ਗਿਆ, ਫੇਰ ਪੁਲਿਸ ਉੱਤੇ ਗਈ।
ਹੋਣ ਤੋਂ ਬਾਅਦ-
ਯਾਰ ਫੇਰ ਕੀ ਫਾਇਦਾ, ਫੇਰ ਕੀ ਫਾਇਦਾ ਕਿ ਤੁਸੀਂ ਜਦ ਤਾਂ ਬਚਾਉਂਦੇ ਜਾ ਕੇ। ਸੋ ਕਿਤੇ ਨਾ ਕਿਤੇ ਥੋੜੀ ਜਿਹੀ ਢਿੱਲ ਆਪਣੀ ਵੀ ਆ, ਪਰ ਮੇਨ ਆਪਾਂ ਗੱਲ ਕਰੀਏ ਵੀ ਥੋੜੀ ਸੋਚ ਵੀ ਲੋਕਾਂ ਦੀ ਬਹੁਤ ਗੰਦੀ ਹੋ ਚੁੱਕੀ ਹੈਗੀ।
ਪਰ ਜੇ ਇਸ ਦੇਸ਼ ਦੇ ਵਿੱਚ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ, ਕਿਉਂਕਿ ਜਦੋਂ ਵੀ ਕੋਈ ਰੇਪ ਹੁੰਦਾ ਹੈ, ਜੇ ਕੋਲਕਾਤਾ ਦੇ ਆਰਜੀਕਰ ਮੈਡੀਕਲ ਕਾਲਜ ਦਾ ਵੀ ਮੈਂ ਜ਼ਿਕਰ ਕਰਾਂ ਤਾਂ ਪਟਿਆਲੇ ਦੇ ਵਿੱਚ ਜਿਹੜੇ ਰਜਿੰਦਰਾ ਕਾਲਜ ਦੇ ਬੱਚੇ ਨੇ, ਕਿਉਂਕਿ ਇੱਕ ਟ੍ਰੇਨਿੰਗ ਡਾਕਟਰ ਸੀਗੀ ਉਹ ਕੁੜੀ ਜਿਸ ਦਾ ਰੇਪ ਹੋਇਆ ਸੀ, ਤੇ ਉਸ ਤੋਂ ਬਾਅਦ ਪਟਿਆਲੇ ਦੇ ਰਜਿੰਦਰਾ ਕਾਲਜ ਦੇ ਵਿੱਚ ਵੀ ਕਿੰਨੇ ਦਿਨ ਧਰਨਾ ਲਗਾਇਆ ਬੱਚਿਆਂ ਨੇ ਕਿ ਜਦੋਂ ਤੱਕ ਉਸ ਕੁੜੀ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਧਰਨਾ ਲਗਾ ਕੇ ਰੱਖਾਂਗੇ। ਧਰਨੇ ਲਗਾਏ ਜਾਂਦੇ ਨੇ, ਕੈਂਡਲ ਮਾਰਚ ਕੱਢਿਆ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਕੁਝ ਦਿਨ ਬਾਅਦ ਮਾਮਲਾ ਠੰਡਾ ਪੈ ਜਾਂਦਾ ਤੇ ਜਦੋਂ ਤੱਕ ਉਹ ਕੁੜੀ ਨੂੰ ਇਨਸਾਫ ਮਿਲਿਆ ਉਦੋਂ ਤੱਕ ਤਾਂ ਫਿਰ ਸਭ ਕੁਝ ਠੰਡਾ ਹੀ ਹੋ ਗਿਆ ਸੀ। ਉਹ ਤੋਂ ਬਾਅਦ ਇੱਕ ਖਬਰ ਸੁਣਨ ਨੂੰ ਮਿਲੀ ਕਿ ਦੋਸ਼ੀ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ।
ਜੇ ਕੋਈ ਇਦਾਂ ਦੀ ਹਰਕਤ ਕਰਦਾ, ਕਹਿਣਗੇ ਉਹ ਨਸ਼ੇ 'ਚ ਸੀ ਜਾਂ ਤਾਂ ਉਹ ਮੈਂਟਲੀ ਅਪਸੈਟ ਸੀ, ਬਾਅਦ ਦੇ ਵਿੱਚ ਉਹ ਮੈਂਟਲੀ ਅਪਸੈਟ ਬਣਾ ਦਿੰਦੇ ਨੇ।
ਬਿਲਕੁਲ,
ਵੀ ਇਹੀ ਚੀਜ਼ ਹੀ ਰਹਿ ਗਈ ਸਾਡੇ ਕੋਲ। ਅੱਛਾ, ਮੈਂ ਤੁਹਾਨੂੰ ਬੱਸ ਦਾ ਜ਼ਿਕਰ ਤੁਹਾਡੇ ਨਾਲ ਕਰ ਰਹੀ ਸੀ। ਅਕਸਰ ਬੱਸਾਂ ਤੇ ਸਫ਼ਰ ਕਰੀਦਾ, ਬਹੁਤ ਵਾਰ ਦੇਖੀਦਾ ਕਿ ਕਈ ਨੌਜਵਾਨ ਮੁੰਡੇ ਆ ਨਾ, ਉਹ ਕੰਫਰਟ ਫੀਲ ਕਰਾ ਦਿੰਦੇ ਆ, ਸੀਟ ਛੱਡ ਵੀ ਦਿੰਦੇ ਨੇ, ਠੀਕ ਹੈ, ਮਤਲਬ ਮੁੰਡਿਆਂ ਤੋਂ ਇੰਨਾ ਨੌਜਵਾਨਾਂ ਤੋਂ ਖਤਰਾ ਨਹੀਂ ਜਿੰਨੇ 40 40 45 45 ਸਾਲ ਦੇ ਬੰਦਿਆਂ ਤੋਂ ਖਤਰਾ ਹੈ। ਬੱਸ ਦੇ ਵਿੱਚ ਬੈਠੀ ਦਾ ਇੱਕ ਘਟਨਾ ਤੁਹਾਨੂੰ ਸੁਣਾ ਦਿੰਨੀ ਹੈ, ਜਿੱਥੇ ਬੱਸ ਦੇ ਵਿੱਚ ਇੱਕ ਲੜਕੀ ਜਾ ਰਹੀ ਸੀ, ਇੱਕ ਸਰਦਾਰ ਬੰਦਾ ਸੀ, ਗੁਰਸਿੱਖ ਸੀ, ਜਿਹਨੇ ਪੱਗ ਬੰਨੀ ਹੋਈ ਸੀ, ਲੜਕੀ ਬੈਠੀ ਹੈ, ਠੀਕ ਹੈ, ਜਿੱਥੇ ਆਪਾਂ ਕਹੀਏ ਵੀ ਸਰਦਾਰ ਬੈਠੇ ਨਾ ਸਾਨੂੰ ਮਾਣ ਹੁੰਦਾ ਵੀ ਅਸੀਂ ਸੇਫ ਆ ਇਹਨਾਂ ਨਾਲ, ਕਿਉਂਕਿ ਸਰਦਾਰਾਂ ਨੇ ਹੁਣ ਤੱਕ ਸਾਡੀਆਂ ਇੱਜ਼ਤਾਂ ਬਚਾਈਆਂ ਨੇ। ਤੁਹਾਨੂੰ ਯਾਦ ਹੀ ਹੋਊਗਾ 12 ਕਿਵੇਂ ਵੱਜਦੇ ਹੁੰਦੇ ਸੀ। ਤੇ ਅੱਜ ਜਦੋਂ ਬੱਸ ਦੇ ਵਿੱਚ ਕੋਈ ਕੁੜੀ ਜਾ ਰਹੀ ਹੈ ਤੇ ਉਹ ਸਰਦਾਰ ਵਿਅਕਤੀ ਉਹਦੇ ਥਾਈਸ ਤੇ ਟੱਚ ਕਰ ਰਿਹਾ। ਲੜਕੀ ਨੂੰ ਬਾਅਦ ਚੋਂ ਪਤਾ ਲੱਗਦਾ, ਲੜਕੀ ਸੋ ਰਹੀ ਹੁੰਦੀ ਆ, ਉਹਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹਨੇ ਉਹਦੇ ਇਸ ਕਰਕੇ ਮਤਲਬ ਕੱਪੜੇ ਦੇ ਵਿੱਚੋਂ ਕਮੀਜ਼ ਦੇ ਥੱਲੋਂ ਹੱਥ ਚੱਕਿਆ ਤੇ ਉਹ ਡਰ ਜਾਂਦੀ ਹੈ, ਕੀ ਬੋਲੇ। ਤੇ ਜਦੋਂ ਫਿਰ ਜਾ ਕੇ ਬੱਸ ਦੇ ਕੰਡਕਟਰ, ਇੱਕੋ ਦਮ ਡਰਦੀ ਹੈ, ਬੱਸ ਦੇ ਕੰਡਕਟਰ ਨੂੰ ਜਾ ਕੇ ਕਹਿੰਦੀ ਹੈ ਕਿ ਜੀ ਇਹ ਤਾਂ ਗਲਤ ਹੋ ਰਿਹਾ। ਬੱਸ ਕੰਡਕਟਰ ਕਹਿੰਦਾ ਜੀ ਇੱਥੇ ਤਾਂ ਹੀ ਹੁੰਦਾ, ਇਹ ਤਾਂ ਫਿਰਦੇ ਰਹਿੰਦੇ ਨੇ, ਕਿਉਂ ਐਂ ਹੋ ਰਿਹਾ ਹੈ? ਜੇ ਉਸ ਟਾਈਮ ਬੱਸ ਕੰਡਕਟਰ ਕੁਝ ਬੋਲਦਾ, ਉਹਨੂੰ ਮਾਰ ਕੇ ਥੱਪੜ ਕੱਢਦਾ ਬਾਹਰ, ਬੇਇੱਜ਼ਤ ਕਰਦਾ, ਤੇ ਸ਼ਾਇਦ ਉਹਨੂੰ ਸ਼ਰਮ ਆ ਜਾਂਦੀ।
ਇਹ ਤਾਂ ਬਹੁਤ ਛੋਟੇ ਪੱਧਰ ਦੀ ਗੱਲ ਹੈ। ਜੇ ਮੈਂ ਵੱਡੇ ਪੱਧਰ ਦੀ ਵੀ ਗੱਲ ਕਰਾਂ ਤਾਂ ਜਿਹੜੇ ਅਪਰਾਧੀ ਇਹ ਬੇਖੌਫ ਘੁੰਮ ਰਹੇ ਨੇ, ਕਾਨੂੰਨ ਦੀਆਂ ਫਾਈਲਾਂ ਦੇ ਵਿੱਚ ਇਹ ਅਪਰਾਧੀ ਬੇਖੌਫ ਘੁੰਮ ਰਹੇ ਨੇ, ਕਿਉਂਕਿ ਇਹਨਾਂ ਦੇ ਖਿਲਾਫ ਕੋਈ ਜਾਂ ਤਾਂ ਇਹਨਾਂ ਦੇ ਖਿਲਾਫ ਕੋਈ ਕੁਝ ਮਿਲਦਾ ਨਹੀਂ ਕਹਿਣ ਨੂੰ, ਜਾਂ ਫਿਰ ਇਹ ਕੋਈ ਵੱਡੀ ਪਾਰਟੀ ਦੇ ਹੁੰਦੇ ਆ ਤਾਂ ਕੁਝ ਨਹੀਂ ਮਿਲਦਾ ਇਹਨਾਂ ਨੂੰ ਕਹਿਣ ਨੂੰ।
ਹਨਾ? ਤੇ ਜੇਕਰ ਇਹ ਚੀਜ਼ਾਂ ਦੇਖੀਆਂ ਜਾਣ ਤਾਂ ਸਾਡਾ ਪ੍ਰਸ਼ਾਸਨ ਕਿੱਥੇ ਆ? ਅਖੀਰ ਦੇ ਵਿੱਚ ਉਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ।
ਤੁਸੀਂ ਕੱਪੜਿਆਂ ਦੀ ਗੱਲ ਕੀਤੀ ਸੀ, ਮੈਨੂੰ ਕੱਪੜਿਆਂ ਤੋਂ ਯਾਦ ਆਇਆ, ਕਹਿੰਦੇ ਕੱਪੜੇ ਛੋਟੇ ਪਾਏ ਨੇ ਇਸ ਤਰ੍ਹਾਂ। ਉਹਨੇ ਕੱਪੜੇ ਛੋਟੇ ਪਾਏ ਨੇ, ਪਰ ਤੁਸੀਂ ਆਪਣੀ ਸੋਚ ਕਿਉਂ ਛੋਟੀ ਕੀਤੀ ਹੋਈ ਹੈ? ਬਾਹਰਲੇ ਮੁਲਕਾਂ ਦੇ ਵਿੱਚ ਵੀ ਕੁੜੀਆਂ ਛੋਟੇ ਕੱਪੜੇ ਪਾ ਕੇ ਘੁੰਮਦੀਆਂ ਨੇ, ਉੱਥੇ ਤਾਂ ਗੋਰੇ ਐ ਕਮਲੇ ਨਹੀਂ ਹੁੰਦੇ, ਉੱਥੇ ਤਾਂ ਕੋਈ ਰੇਪ ਨਹੀਂ ਆਉਂਦਾ। ਮੈਂ ਤਾਂ ਕੋਈ ਸੁਣਿਆ ਨਹੀਂ ਵੀ ਰੇਪ ਹੋ ਗਿਆ।
ਅੱਛਾ, ਮੈਂ ਕਿਸੇ ਨੂੰ ਸੁਣ ਰਹੀ ਸੀ ਵੀ ਸਾਡੇ ਦੇਸ਼ ਦੇ ਵਿੱਚ ਕੀ ਹੁੰਦਾ ਵੀ ਮੁੰਡਿਆਂ ਨੂੰ ਥੋੜਾ ਪੇਰੈਂਟਸ ਦੇ ਵੱਲੋਂ ਵੀ ਇਹ ਹੁੰਦਾ ਵੀ ਉਹ ਚੀਜ਼ ਖੁੱਲ ਕੇ ਨਹੀਂ ਦਿਖਾਈ ਜਾਂਦੀ, ਹਨਾ? ਤੇ ਮੁੰਡੇ ਜਿਹੜੀ ਚੀਜ਼ ਆਪਾਂ ਨੂੰ ਨਹੀਂ ਪਤਾ ਹੁੰਦੀ ਨਾ, ਆਪਾਂ ਫਿਰ ਵਾਰ-ਵਾਰ ਉਹ ਚੀਜ਼ ਦਾ ਜ਼ਿਕਰ ਕਰਦੇ ਆ ਵੀ ਪਤਾ ਨਹੀਂ ਕੀ ਹੈ, ਪਤਾ ਨਹੀਂ ਕੀ ਹੈ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਇਹ ਖੁੱਲੀ ਹੁੰਦੀ ਹੈ ਇਦਾਂ ਦੀਆਂ ਚੀਜ਼ਾਂ, ਉਹਨਾਂ ਨੂੰ ਜ਼ਿਆਦਾ ਕੁਝ ਫਰਕ ਨਹੀਂ ਪੈਂਦਾ ਉਹਨਾਂ ਚੀਜ਼ਾਂ ਤੋਂ। ਪਰ ਸ਼ੁਰੂ ਦੇ ਵਿੱਚ ਹੀ ਮਾਪੇ ਪਤਾ ਨਹੀਂ ਆਪਣੇ ਮੁੰਡਿਆਂ ਨੂੰ ਇਹ ਚੀਜ਼ ਕਿਉਂ ਨਹੀਂ ਸਿਖਾਉਂਦੇ, ਹਨਾ, ਕਿ ਕਿਸੇ ਦੀ ਜਿਹੜੀ ਧੀ ਹੈ, ਹਨਾ, ਉਹ ਵੀ ਆਪਣੀ ਧੀਆਂ ਦੇ ਵਰਗੀ ਹੈ। ਇਹ ਚੀਜ਼ਾਂ ਜੇਕਰ ਮਾਪਿਆਂ ਦੇ ਵੱਲੋਂ ਸਿਖਾਈਆਂ ਜਾਣ ਤਾਂ ਬਹੁਤ ਫਰਕ ਪਊਗਾ।
ਮੁਸਕਾਨ, ਅੱਜ ਕੱਲ ਤਾਂ ਗੱਲਾਂ ਇਹ ਹੋ ਗਈਆਂ, ਮਾਪਿਓ ਕਹਿਣਗੇ ਮੁੰਡਾ ਘਰੇ ਆ ਕੇ ਗੱਲ ਕਰੂ, ਮੇਰੀ ਸਹੇਲੀ ਹੈ। ਹੋਰ ਭਾਈ ਕਿੰਨੀਆਂ ਸਹੇਲੀਆਂ ਤੇਰੀਆਂ, ਹੁਣ ਕਿਹੜੀਆਂ ਨੇ? ਮਤਲਬ ਇਹ ਕੋਈ ਗੱਲਾਂ ਨੇ? ਪਹਿਲਾਂ ਸ਼ਰਮ ਹੁੰਦੀ ਸੀ ਮਾੜੀ ਮੋਟੀ ਵੀ ਨਹੀਂ, ਇਦਾਂ ਨਹੀਂ ਹੋਣਾ ਚਾਹੀਦਾ। ਮਾਪਿਓ ਵੀ ਇਹ ਗੱਲ ਸਮਝਾਵੇ ਨਾ ਕਿ ਜੇ ਤੁਸੀਂ ਕਿਸੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਤੁਸੀਂ ਇੱਕ ਕੁੜੀ ਨਾਲ ਰਹੋ ਤਾਂ ਇੱਕ ਨਾਲ ਰਹੋ ਤੇ ਇੱਕ ਨਾਲ ਹੀ ਵਿਆਹ ਕਰਾਓ ਤੇ ਤੁਸੀਂ ਬਾਕੀਆਂ ਦੀ ਜ਼ਿੰਦਗੀ ਨਾ ਖਰਾਬ ਕਰੋ, ਹਨਾ? ਸੋ ਥੋੜੀ ਜਿਹੀ ਗਾਈਡੈਂਸ ਘਰੋਂ ਵੀ ਹੋਣੀ ਚਾਹੀਦੀ ਹੈ। ਬਾਕੀ ਕਹਿੰਦੇ ਸੀਗੇ ਵੀ ਕੁੜੀਆਂ ਨੂੰ ਲੈ ਕੇ ਵੀ ਪਹਿਲਾਂ ਬੇਟੀ ਬਚਾਓ ਬੇਟੀ ਪੜਾਓ ਦੀ ਮੁਹਿੰਮ ਸੀ, ਹੁਣ ਤਾਂ ਨਾਰੇ ਹੀ ਬਦਲ ਗਿਆ, ਕਹਿੰਦੇ ਵੀ ਆਪਣੇ ਮੁੰਡਿਆਂ ਨੂੰ ਪੜਾਓ, ਇਹਨਾਂ ਨੂੰ ਐਜੂਕੇਟ ਕਰੋ, ਹਨਾ? ਪੜ੍ਹੇ ਲਿਖੇ ਹੋ ਕੇ ਵੀ ਆਹ ਚੀਜ਼ਾਂ ਕਰਨੀਆਂ ਸੋ ਗਲਤ ਨੇ। ਅਸੀਂ ਸਾਰੇ ਮੁੰਡਿਆਂ ਨੂੰ ਨਹੀਂ ਕਹਿ ਰਹੇ, ਪਰ ਜੋ ਇਸ ਤਰ੍ਹਾਂ ਦੀ ਘਟਨਾਵਾਂ ਆ ਰਹੀਆਂ ਨੇਗੀਆਂ, ਸੋ ਇਹੀ ਕੋਸ਼ਿਸ਼ ਹੈ ਕਿ ਅਸੀਂ ਉਮੀਦ ਕਰਦੇ ਤੁਹਾਡੇ ਤੋਂ, ਕਿਉਂਕਿ ਤੁਸੀਂ ਸਾਰੇ ਮਤਲਬ ਦੇਖ ਰਹੇ ਹੋ ਪੋਡਕਾਸਟ, ਸਾਰੇ ਅਸੀਂ ਭੈਣ ਭਰਾ ਹੀ ਆ, ਪਰ ਇਹ ਗੱਲਾਂ ਸਾਨੂੰ ਸਿੱਖਣੀਆਂ ਚਾਹੀਦੀਆਂ ਕਿ ਜੇ ਇਹ ਚੀਜ਼ਾਂ ਦਾ ਐਂਡ ਜੇ ਅਸੀਂ ਇਹਨਾਂ ਨੂੰ ਰੋਕਾਂਗੇ ਨਹੀਂ ਤੇ ਫਿਰ ਇਹ ਚੀਜ਼ਾਂ ਹੋਰ ਅੱਗੇ ਵਧਣਗੀਆਂ।
ਪਰ ਗੱਲਾਂ ਮੁੰਡਿਆਂ ਦਾ ਦੋਸ਼ ਨਹੀਂ ਕੱਢਿਆ ਜਾ ਸਕਦਾ ਇਹਦੇ ਵਿੱਚ, ਪ੍ਰਸ਼ਾਸਨ ਦਾ। ਜੇ ਸਾਡੇ ਦੇਸ਼ ਦੇ ਕਾਨੂੰਨ ਇੰਨੇ ਸਖਤ ਹੋਣ ਕਿ ਬੇਗੁਨਾਹ ਨੂੰ ਕਦੇ ਵੀ ਇਦਾਂ ਦੀ ਕੋਈ ਸਿਚੁਏਸ਼ਨ ਨਾ ਆਵੇ ਕਿਸੇ ਤੇ ਕਿ ਜਿਹਨੇ ਕੁਝ ਕੀਤਾ ਹੀ ਨਹੀਂ, ਉਹ ਆਰਾਮ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਦਿਨਚਰਿਆ ਦੇ ਵਾਂਗ ਉਹ ਕੁੜੀ ਜਾ ਰਹੀ ਹੈ ਤੇ ਉਹ ਇਦਾਂ ਦੀ ਘਟਨਾ ਦਾ ਸ਼ਿਕਾਰ ਹੋ ਜਾਂਦੀ ਹੈ, ਉਹਦਾ ਕੀ ਕਸੂਰ ਸੀ ਕੁੜੀ ਦਾ? ਲੇਕਿਨ ਜਿਹੜੇ ਅਪਰਾਧੀ ਬੇਖੌਫ ਘੁੰਮ ਰਹੇ ਨੇ, ਹਨਾ, ਜ਼ਿਆਦਾਤਰ ਕੀ ਦੇਖਿਆ ਜਾਂਦਾ ਹੈ ਕਿ ਜਿਹੜੇ ਅਪਰਾਧੀ ਹੈ, ਜਿਹੜੇ ਬਲਾਤਕਾਰੀ ਹੁੰਦੇ ਨੇ, ਉਹਨਾਂ ਦਾ ਬੈਕਗ੍ਰਾਉਂਡ, ਉਹ ਹਿਸਟਰੀ ਸ਼ੀਟਰ ਹੁੰਦੇ ਨੇ, ਉਹਨਾਂ ਦਾ ਅਪਰਾਧਿਕ ਰਿਕਾਰਡ ਰਿਹਾ ਹੁੰਦਾ ਹੈ, ਜ਼ਰੂਰ ਰਿਹਾ ਹੁੰਦਾ ਹੈ। ਤੇ ਇਦਾਂ ਦੇ ਜਿਹੜੇ ਕੇਸਿਸ ਦੇਖਣ ਨੂੰ ਮਿਲਦੇ ਹਨ, ਆਪਾਂ ਮੁੰਡਿਆਂ ਨੂੰ ਵੀ ਨਹੀਂ ਕਹਿ ਸਕਦੇ, ਸਾਰੇ ਮੁੰਡੇ ਵੀ ਇਦਾਂ ਦੇ ਨਹੀਂ ਹੁੰਦੇ।
ਬਿਲਕੁਲ, ਅਸੀਂ ਸਭ ਨੂੰ ਨਹੀਂ ਕਹਿੰਦੇ, ਪਰ ਜੋ ਹੈਗਾ ਮੈਂ ਕਹਿੰਦੀ ਰੋਕਣ ਦੀ ਕੋਸ਼ਿਸ਼ ਕਰੋ। ਜੇ ਕੋਈ ਕੁੜੀ ਆ ਤੁਹਾਨੂੰ ਮਿਲਦੀ ਆ, ਉਹਨੂੰ ਕੰਫਰਟ ਫੀਲ ਕਰਾਓ, ਉਹਨੂੰ ਕਹੋ ਕਿ ਕੋਈ ਗੱਲ ਨਹੀਂ, ਤੂੰ ਮੇਰੀ ਭੈਣ ਆ, ਤੂੰ ਸੇਫ ਆ, ਤੂੰ ਦੱਸ ਵੀ ਤੈਨੂੰ ਕਿੱਥੇ ਜਾਣਾ, ਹਨਾ? ਵੀ ਆਹ ਚੀਜ਼ ਨਹੀਂ ਵੀ ਜਿਵੇਂ ਇਸ ਸ਼ਖਸ ਨੇ ਕੀਤਾ ਵੀ ਭੈਣ ਬਣਾ ਕੇ। ਹੁਣ ਤਾਂ ਮੈਨੂੰ ਲੱਗਦਾ ਜਿਹੜੇ ਭੈਣ ਕਹਿਣਗੇ ਉਹਨਾਂ ਤੇ ਤਾਂ ਯਕੀਨ ਹੀ ਨਹੀਂ ਕਰਨਗੀਆਂ ਕੁੜੀਆਂ ਅੱਜ ਤੋਂ ਬਾਅਦ।
ਪਰ ਇਹ ਜੇ ਦੇਸ਼ ਦੇ ਕਾਨੂੰਨ ਸਖਤ ਹੋਣ ਨਾ ਤਾਂ ਅਪਰਾਧੀ ਵੀ 100 ਵਾਰ ਸੋਚੇਗਾ ਇਦਾਂ ਦੀ ਕੁਝ ਹਰਕਤ ਕਰਨ ਤੋਂ ਪਹਿਲਾਂ ਵੀ।
ਬਿਲਕੁਲ।
ਤਾਂ ਦੋਸਤੋ, ਉਮੀਦ ਹੈ ਕਿ ਅਗਲੀ ਵਾਰ ਕਿਸੇ ਕੁੜੀ ਨੂੰ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ ਇਹ ਨਾ ਸੋਚਣਾ ਪਵੇ ਕਿ ਅਗਲੀ ਕੁੜੀ ਮੈਂ ਵੀ ਹੋ ਸਕਦੀ ਹਾਂ।
ਹਨਾ, ਤਾਂ ਦੇਸ਼ ਦੇ ਵਿੱਚ ਕੀ ਬਦਲੇਗਾ, ਇਹ ਤਾਂ ਦੇਖਣਾ ਬਾਕੀ ਹੋਵੇਗਾ, ਕਿਉਂਕਿ ਆਏ ਦਿਨ ਦੇਸ਼ ਦੀ ਸਥਿਤੀ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਆਏ ਦਿਨ ਇਦਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਅੰਕੜਿਆਂ ਦੀ ਵੀ ਗੱਲ ਕਰੀਏ, ਜੇ ਉਹ 20 ਮਿੰਟ ਵਾਲੀ ਵੀ ਗੱਲ ਕਰੀਏ ਨਾ, 20 ਮਿੰਟ ਦੇ ਵਿੱਚ ਵੀ ਇੱਕ ਕੁੜੀ ਦੇ ਨਾਲ ਬਲਾਤਕਾਰ ਹੋ ਰਿਹਾ, ਤਾਂ ਇਹ ਬਹੁਤ ਹੀ ਸ਼ਰਮਨਾਕ ਤੇ ਡਰਾ ਦੇਣ ਵਾਲੇ ਅੰਕੜੇ ਨੇ। ਪਰ ਇਹ ਅੰਕੜੇ ਨੇ ਜਿਹੜੇ ਸਾਹਮਣੇ ਆਏ ਨੇ, ਕੁਝ ਅਜਿਹੇ ਅੰਕੜੇ ਹੁੰਦੇ ਆ ਜਿਹੜੇ ਸਾਹਮਣੇ ਵੀ ਨਹੀਂ ਆਉਂਦੇ, ਤਾਂ ਉਹ ਤਾਂ ਕਹਾਣੀ ਬਹੁਤ ਹੀ ਡਰਾਉਣੀ ਹੋ ਸਕਦੀ ਹੈ। ਤਾਂ ਇਹ ਕੁਝ ਇਦਾਂ ਦੀ ਹਾਲਤ ਭਾਰਤ ਦੇਸ਼ ਦੀ ਹੋ ਚੁੱਕੀ ਹੈ ਜਿੱਥੇ ਕੁੜੀਆਂ ਨੂੰ ਪੂਜਿਆ ਜਾਂਦਾ ਹੈ, ਪਰ ਕੁੜੀਆਂ ਦੇ ਨਾਲ ਜਿਹੜੀਆਂ ਘਟਨਾਵਾਂ ਆਏ ਦਿਨ ਵਾਪਰ ਰਹੀਆਂ ਨੇ, ਉਹ ਵੀ ਸ਼ਰਮਨਾਕ ਨੇ ਤੇ ਅੰਕੜੇ ਤਾਂ ਉਤੋਂ ਵੀ ਡਰਾਉਣੇ ਨੇ। ਤਾਂ ਦੋਸਤੋ, ਜਾਗਰੂਕ ਹੋਵੋ ਇਸ ਚੀਜ਼ ਨੂੰ ਲੈ ਕੇ। ਨੂਰ, ਕੁਝ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਮੈਂ ਇਹ ਕਹਿਣਾ ਚਾਹੂੰਗੀ, ਤੁਸੀਂ ਮੇਰੀਆਂ ਭੈਣਾਂ ਹੋ, ਜੇਕਰ ਕਿਸੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੁੰਦਾ, ਜੇ ਤੁਹਾਨੂੰ ਲੱਗਦਾ ਕਿ ਸਾਹਮਣੇ ਵਾਲਾ ਬੰਦਾ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਆਪਦੀ ਆਵਾਜ਼ ਬੁਲੰਦ ਕਰੋ, ਉਹਨੂੰ ਇਗਨੋਰ ਨਾ ਕਰਿਓ, ਸੁਖਾਲਾ ਨਾ ਕਰਿਓ, ਖੁੱਲ੍ਹ ਕੇ ਬੋਲੋ, ਕਿਉਂਕਿ ਜੇ ਤੁਸੀਂ ਬੋਲੋਗੀਆਂ ਤੇ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੇ ਕਾਬੂ ਪਾ ਸਕਦੇ ਹਾਂ। ਬੀ ਸਟਰੋਂਗ। ਮੈਨੂੰ ਚੰਗਾ ਲੱਗਿਆ ਕਿ ਉਹ ਕੁੜੀ ਜਦੋਂ ਉਸ ਦੇ ਨਾਲ ਇਹ ਘਟਨਾ ਹੋਈ ਤਾਂ ਸਿੱਧਾ ਪੁਲਿਸ ਸਟੇਸ਼ਨ ਪਹੁੰਚੀ। ਜੇ ਉਹ ਪਹੁੰਚੀ ਤਾਂ ਇਹ ਖਬਰ ਸਾਰਿਆਂ ਤੱਕ ਪਹੁੰਚੀ ਤੇ ਕੰਨਾਂ ਦੇ ਵਿੱਚ ਸਭ ਦੇ ਵੱਜੀ, ਤੇ ਮੈਨੂੰ ਲੱਗਦਾ ਕਿ ਹੁਣ ਉਸ ਸ਼ਖਸ ਨੂੰ ਜੇ ਸਜ਼ਾ ਕੋਈ ਮਿਲ ਜੇ ਤਾਂ ਅਜਿਹੀ ਸਜ਼ਾ ਮਿਲੇ ਕਿ ਸਾਹਮਣੇ ਵਾਲੇ ਜੋ ਹੁਣ ਜੋ ਇਹ ਚੀਜ਼ ਕਰਨ ਦੀ ਸੋਚ ਰਹੇ ਆ, ਸੋਚਣਗੇ, ਉਹ ਕਦੇ ਵੀ ਇਹ ਚੀਜ਼ ਬਾਰੇ ਸੋਚ ਨਾ ਸਕਣ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਤਾਂ ਦਰਸ਼ਕੋ, ਅੱਜ ਦੀ ਬਾਤਚੀਤ ਇੱਥੇ ਖਤਮ ਹੁੰਦੀ ਹੈ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ, ਤਦ ਤੱਕ ਦੇ ਲਈ ਦੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।